ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੇ ਭਾਈ ਉਹ ਪਰਾਂ ਇਲੈਕਟ੍ਰੀਸ਼ੀਅਨ ਆਪਣਾ ਸੁੱਖਾ 'ਚ ਬੁਲਾਇਆ ਆਪਾਂ ਨੇ, ਮਹਾ ਵੀ ਨਵੇਂ ਟਰੈਕਟਰ ਨਾਲ ਭਾਈ ਫਿਟਿੰਗ ਕਰਕੇ ਜਾ ਟਰਾਲੇ ਦੀ। ਉਦਣ ਆਪਾਂ ਫੋੜ ਨਾਲ ਲਿਆਏ ਤੇ ਉਹਨੂੰ ਪਲੱਗ ਲਾ ਕੇ ਭੇਜਤਾ ਤਾ ਉਹਨਾਂ ਨੇ, ਹੁਣ ਇੱਥੇ ਈਜ਼ੀ ਫਿਰ ਸੁੱਖਾ ਕਰੂਗਾ ਫਿਟਿੰਗ।
ਪੱਕੀ ਫੀਡਿੰਗ ਕਰਾ ਦਈਏ, ਠੀਕ ਨਹੀਂ?
ਹਾਂ ਹਾਂ, ਵੈਸੇ ਨਾ ਕਰਾਉਣੀ ਹੋਣੀ ਸੀ ਨਾ। ਆਉਣਾ ਉਹਨੇ ਅੱਜ ਆਉਣਾ ਕਿਹਨੇ ਕਰਨੀ ਫਿਟਿੰਗ?
ਹੈ? ਕਿਨੇ?
ਆਹ ਉਹਦੇ ਮੁੰਡਾ ਤਾਂ
ਅੱਛਾ।
ਇਲੈਕਟ੍ਰੀਸ਼ੀਅਨ ਸੁੱਖਾ।
ਮਾਰੇ ਕਹਿੰਦੇ ਦੂਆ ਜਿਹੜਾ ਉਹ ਆਉਂਦਾ ਹੁੰਦਾ, ਕਿਆ ਨਾਮ ਉਹਦਾ? ਸ- ਸਰਦਾਰ, ਹਾਂ, ਸਰਨੀ।
ਸਰਨੀ? ਨਹੀਂ ਨਹੀਂ, ਸੁੱਖਾ ਹੀ ਕਰਦਾ ਹੁਣ ਕੰਮ ਫਿਟਿੰਗ ਦਾ ਸਾਰਾ।
ਅੱਛਾ ਅੱਛਾ, ਇਹ ਕਿਹੜੇ ਪਿੰਡ ਦਾ ਮੁੰਡਾ?
ਇਹ
ਇੱਥੇ ਬਾਮੇ ਦਾ ਹੀ ਆ, ਲੱਗਦਾ ਹੀ ਆ।
ਹੋਰ ਆਪਣੇ ਕੋਲੇ ਆ, ਜਾਂ ਮਰਜ਼ੀ ਬੁਲਾ ਲਾ, ਜਦੀ ਆ ਜਾਂਦਾ।
ਨਾ ਨਾ, ਠੀਕ ਆ, ਵਧੀਆ।
ਹੋਰ
ਕੰਮ ਵੀ ਵਧੀਆ ਕਰਾ ਕਰਕੇ ਗਿਆ ਨਾ ਪਹਿਲਾਂ।
ਫਿਟਿੰਗ ਦਾ ਸਮਾਨ ਕੀ ਕਹਿੰਦਾ ਲਾਈਟਾਂ ਲੂਟਾਂ
ਲਵਾਉਣੀ ਉਹਨੂੰ ਪੁੱਛ ਲਈ।
ਪੁੱਛ ਲੈ ਜੇ ਲਾਈਟਾਂ ਲਾਉਣੀ ਆ।
ਰੰਗ ਕਰਾਉਣਾ ਪਹਿਲਾਂ ਉਹਨੂੰ ਰੰਗ।
ਟਰੇਲਾ ਬਣਾਇਆ ਤੁੰਨੇ ਨੇ।
ਗੱਡੀਆਂ ਦਾ ਵੀ ਕੰਮ ਕਰਦਾ ਇਹ ਮੁੰਡਾ, ਗੱਡੀਆਂ ਦਾ ਸਾਰਾ ਕੰਮ।
ਇਹ ਰਿਪੇਅਰ ਕਰਦੇ ਕਿ ਇਲੈਕਟ੍ਰਿਕ ਉਹਦੇ ਕਰਦੇ?
ਇਲੈਕਟ੍ਰਿਕ
ਵੀ ਕਰਦਾ, ਇਲੈਕਟ੍ਰੀਸ਼ਨ ਦਾ ਵੀ, ਏਸੀ ਦਾ ਵੀ ਕਰਦੇ ਆ, ਅਸੈਸਰੀ ਵੀ, ਸਾਰਾ ਕੁਝ।
ਸਾਰਾ ਕੁਝ ਕਰਦਾ ਇਹ।
ਠੀਕ ਆ, ਵਧੀਆ।
ਆਪਣੇ ਨਾਲ ਤਾਂ ਇਹਦੀ ਆੜੀ ਆ ਬਹੁਤ ਟਾਈਮ ਪਹਿਲਾਂ ਦੀ ਮੁੰਡੇ ਨਾਲ।
ਠੀਕ ਹੈ ਤੁੱਲੇ।
ਹਾਂ ਹਾਂ, ਵਧੀਆ ਬਾਈ। ਇਹਦੇ ਪੈਸੇ ਲਾ ਤੇ ਮਾੜੇ ਆ ਚ ਇੰਨਾ ਪੈਸਾ ਲੱਗਿਆ, ਹੁਣ ਚੰਗਾ ਹੀ ਹੋਊਗਾ, ਮਾੜਾ ਥੋੜਾ ਹੋਊਗਾ।
ਲਾ ਲਾ ਦਿੱਤੇ ਹੁਣ ਇਕੱਠੇ ਕਰਦੇ ਹੌਲੀ ਹੌਲੀ ਚਾਰ ਪੰਜ ਸਾਲ ਚ।
ਤੈਂ ਨਵੇਂ ਕਾ ਧਰਨ ਲੱਗਣਾ ਤੈਂ?
ਕਿਹਨੇ? ਮੈਂ ਤਾਂ ਜਾਮਾ ਇਧਰ ਸਾਈ ਦੇ ਹੱਥ ਧਰ ਦਿੰਦਾ।
ਆ ਕੱਲ ਕਰ
ਕੱਲ ਕਰ ਦੂੰ ਅੱਜ,
ਨਾ ਇੱਥੇ ਕਾ ਟਾਈਮ ਲਾਉਣਾ
ਨਾਲੇ ਕਰ ਦੇ ਘਰ ਦੇ ਵਾ ਇੱਥੇ ਆ
ਠੀਕ ਨਹੀਂ ਗੱਲ?
ਦੁੱਲੇ ਕਰੋਗਾ ਟਾਈਮ ਲਾਉਣਾ।
ਘੱਟ ਪੰਦਰਾਂ ਕੰਮ ਆ।
ਪੈਸੇ ਕੱਢ ਦੂੰ, ਆਪਾਂ ਨੇ ਤਮਾਸ਼ਾ ਦੇਖਣਾ।
ਦੂਆ ਨਿਕਲਣੇ ਵਾਲਾ ਟਰੇਲਾ ਇਹਦਾ ਪਤੇ, ਦੂਆ ਟਰੇਲਾ ਨਿਕਲਣੇ ਵਾਲਾ ਇੱਕ ਦੋ ਦਿਨ ਚ ਰੰਗ ਨੂੰ ਕਿ ਨਿਕਲਦੇ ਹੋ ਗਿਆ
ਹਾਂ
ਹਾਂ, ਨਿਕਲ ਅੱਜ ਕੱਲ ਨੂੰ ਨਿਕਲ ਜਾਣਾ।
ਕਰ। ਬਸ ਫਿਰ
ਸਰਪੰਚ ਵਾਲਾ ਆ ਗਿਆ ਵਿੱਚ ਨੂੰ, ਉਹਦਾ ਡੱਲ ਚੜਾਇਆ ਨਵਾਂ।
ਬਾਬੇ ਸਾਰਾ ਖੰਡ ਪਾਰ ਹੈ।
ਵੀਰ, ਉਹ ਆਪਣਾ ਸੁੱਚ ਨੂੰ ਬਣਾ ਦਿਓ ਜਗਾੜ ਇਹਦਾ, ਪੱਤੀ ਜੀ ਕੋਈ ਕੱਟ ਵਾਲੀ
ਹਾਂ, ਨਹੀਂ ਪਹਿਲੀ ਕੋਲ
ਕਿੱਥੇ ਕਿੱਥੇ ਲਾਉਣੀ ਹੈ?
ਸੁੱਚ ਲਾਉਣੀ ਹੈ ਜੀ ਆਪਾਂ ਨੇ ਇਹਨੂੰ। ਬੈਟਰੀ ਬਕਸੇ ਕੋਲੇ ਲਾਉਣੀ ਪਰਲੇ ਪਾਸੇ ਜੀ।
ਪੱਤੀ ਦਾ ਸਰਾਗ ਮਾਰ ਕੇ ਦੇ ਦੂੰਗਾ, ਲਾ ਦਿਓ ਕਿਹੜੇ ਲਾਉਣੀ।
ਨਹੀਂ ਜੀ, ਉਹ ਆਪਣਾ ਪੱਤੀ ਕਰਨੀ ਹੋਆ ਜੀ ਆਪਾਂ ਨੇ ਉਹ।
ਪੱਤੀ ਸਰਾਗ ਹੀ ਵੱਜਣਾ ਫਿਰ ਕੱਢ।
ਸੋ ਸੁੱਚ ਕੱਸ ਕੇ ਦੇ ਦਿਓ ਨਾ ਜੀ ਕਿਤੇ ਇੱਕ ਜਗ੍ਹਾ, ਜਿਵੇਂ ਹੁਣ ਬੈਟਰੀ ਆ ਜੀ, ਆਪਾਂ ਨੇ ਇੱਥੇ ਲਾਉਣੀ ਹੈ, ਇੱਥੇ ਲਾਉਣੀ ਹੈ ਲੁਕੋ ਕੇ ਜੇ, ਮਤਲਬ ਜਾਂ ਨੀਚੇ ਨੂੰ ਲੱਗ ਜਾਵੇ, ਥੱਲੇ ਨੂੰ ਮੂੰਹ ਹੋ ਜਾਵੇ, ਸਭ ਨਾਲੋਂ ਵਧੀਆ। ਜਿਵੇਂ ਆਹ ਨਟ ਲੱਗਿਆ ਨਾ ਜੀ, ਪੂਰੇ ਥੱਲੇ ਨੂੰ ਮੂੰਹ ਹੋ ਜਾਵੇ,
ਫਿਟਿੰਗ ਕਰਾ ਕੇ ਲਾਉਂਗੇ ਉਹ। ਕੱਟ ਵਾਲੀ ਸੁੱਚ ਲਾਉਣੀ ਪੈਣੀ ਇਹਦੀ।
ਕੋਈ ਨਹੀਂ, ਉਹ ਤਾਂ ਜਿੰਦਾ ਆਊਗਾ ਜਦੇ ਲਾ ਦੂੰਗਾ ਆਪਾਂ, ਕੋਈ ਨਹੀਂ।
ਕੱਟ ਵਾਲੀ ਸੁੱਚ ਲਾਉਣੀ ਹੈ। ਹਾਂ, ਉਹ ਮਾੜੀ ਤੁਹਾਨੂੰ ਪਲੇਟ ਤਿਆਰ ਕਰਕੇ ਦੇ ਦਿਓ, ਬਾਕੀ ਫਿਟਿੰਗ ਕਰਕੇ ਦੇ ਦਿਓ, ਬਾਕੀ ਤਾਰਾਂ ਮੈਂ ਆਪੇ ਲਾ ਦੇਣੀ ਹੈ ਜੀ। ਉਹ ਥੱਲੇ ਫਿਟਿੰਗ, ਉਰੇ ਨੂੰ ਫਿਟਿੰਗ ਹੋ ਜਾਵੇ, ਸਭ ਤੋਂ ਵਧੀਆ। ਆਹ ਪੱਤੀ ਤਾਰਾਂ ਮੈਂ ਆਪੇ ਟਾਈਮ ਕੱਢ ਕੇ ਲਾ ਜਾਊਂਗਾ,
ਸਾਰਾ ਜਾਂ ਮਰਜ਼ੀ ਲਾ ਦੇਵੇ ਫਿਰ।
ਹੂੰ।
ਕਿਉਂਕਿ ਇੱਧਰਲੇ ਪਾਸੇ ਲਾਉਣੀ ਹੈ ਜੀ ਆਪਾਂ ਉਹ।
ਦੂਈ ਲਾਉਣੀ ਕਰਬੈਨ ਵਾਲੀ,
ਕਪੈਨ ਵਾਲੀ, ਹਾਂ, ਕੱਟ ਨਾ ਜੀ, ਹਾਂ
ਉਹ ਆਏ ਵਾਲੀ ਲੈ ਕੇ ਬੈਟਰੀ
ਐਂ ਕੱਟ ਸਾਰੀ
ਹਾਂ ਕੱਟ, ਹਾਂ, ਬੈਟਰੀ
ਕੱਟਣੇ ਵਾਸਤੇ
ਸਪਲਾਈ ਕੱਟ ਹੋ ਜਾਂਦੀ ਹੈ ਉਹਦੀ, ਸਾਰੀ ਬੈਟਰੀ ਸਪਲਾਈ ਕੱਟ ਹੋ ਜਾਣੀ।
ਕੱਟਣੇ ਵਾਸਤੇ ਜੀ। ਇਹ ਲਾਉਣੀ ਪਹਿਲਾਂ ਲਾਉਣੀ ਦੀ ਸਾਡਾ ਟਾਈਮ ਹੀ ਲੱਗਿਆ ਜੀ, ਹੁਣ ਲਾਉਂਗੇ ਫਿਰ ਪੱਤੀ ਬਣਾ ਕੇ ਦੇ ਦਿਓ ਥੱਲੇ ਪ੍ਰੋਪਰ ਬਣਾ ਕੇ ਨਾ ਜੀ, ਐਂ ਥੱਲੇ ਨੂੰ ਵੀ ਆਉਰਾ ਤੇ ਬੰਦਾ ਆਵੇ ਬੈਠੇ ਤੇ ਐਂ ਥੱਲੇ ਦੀ ਕੱਟ, ਥੱਲੇ ਦੀ ਉਹ ਪਤਾ ਨਾ ਲੱਗੇ ਜਿੱਦਾਂ ਨਾ
ਆਹੋ
ਪਤਾ ਨੀ ਲੱਗੇ, ਲੁਕੋ ਲੁਕੋ ਕੇ ਲਾਉਣੀ ਆ।
ਓਲੇ ਰਹੇ ਥੋੜੀ। ਹਾਂ, ਪਾਣੀ ਪੂਣੀ ਦੇ ਬਚਾਅ ਰਹਿੰਦਾ ਜੀ ਉਹਦਾ ਥੱਲੜੇ ਪਾਸੇ।
ਹੂੰ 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 ਹੂੰ।
ਉੱਥੇ ਵੀ ਤਾਂ ਓਲੇ ਚ ਹੋ ਜਾਣੀ ਇੱਕ ਤਾਂ ਜੀ ਉਹ ਵਿੱਚ।
ਲਓ ਜੀ ਬਾਈ, ਕੂਲਿੰਗ ਵਾਲਾ ਸਾਰਾ ਕੰਮ ਹੋਇਆ ਵਾ ਹੈ
ਠੀਕ ਹੈ ਲੈ ਭਾਈ। ਆ ਦੇਖ ਲੈ
ਕੂਲਿੰਗ ਬਹੁਤ
ਰੱਖੇ।
ਸਾਲਾ ਘਰ ਵਾਲਾ ਏਸੀ ਨਹੀਂ ਪਾਣੀ ਛੱਡਦਾ ਇੰਨਾ ਜਿਹਾ ਜਿੰਨੀ ਇਹ ਛੱਡਦਾ ਏਸੀ।
ਗੱਡੀ ਜਿੰਨੀ ਕੂਲਿੰਗ ਆ, ਗੱਡੀ ਦੇ ਵੱਧੇ ਕੂਲਿੰਗ ਆ,
ਗੱਡੀ ਦੇ ਵੱਧ ਕੂਲਿੰਗ ਹੈ ਇਹਦੀ, ਦੇਖ ਲੈ।
ਗੱਡੀ ਦੇ ਵੱਧ ਕੂਲਿੰਗ ਆ। ਕੈਬਨ ਕਰਕੇ ਕੈਬਨ ਬੰਦ ਆ ਨਾ ਜਮਾ ਹੀ, ਫਿਰ
ਹੂੰ
ਕਹਿਣ ਬੰਦ ਕਰਿਆ ਹੋਇਆ ਇਹਨਾਂ ਨੇ ਸਾਰੇ।
ਕੈਬਨ ਵੀ ਹਿਸਾਬ ਦਾ ਹੀ ਆ। ਆਲਟੋ ਜਿੰਨਾ ਕੈਬਨ ਤਾਂ ਹੈ ਹੋਣਾ
ਹੋਊਗਾ
ਆਲਟੋ ਤੇ
ਥੋੜਾ ਬਹੁਤ ਹੀ ਫਰਕ ਆ ਜੀ, ਥੋੜਾ ਥੋੜਾ ਬਹੁਤਾ ਥੋੜਾ ਮੈਂ ਤਾਂ ਉੱਡਾ ਕੇ ਦੇਖਿਆ, ਚੜਾਈ 'ਚ ਵੀ ਆ ਗਿਆ ਨਾ ਆਲਟੋ ਦਾ,
ਮਾੜਾ ਮੋਟਾ ਘੱਟ ਹੋਊਗਾ ਬਸ, ਉੱਡਾ ਤਾਂ ਹੋਊਗਾ ਹੀ।
ਆ ਚੜਾਈ ਵੀ ਹੋ ਗਿਆ ਇਹ, ਉੱਚਾ ਵੀ
ਊਂ ਚੌੜਾ ਵੀ ਆ,
ਹੂੰ
ਹੋ ਗਿਆ ਉਹਦੇ ਨਾਲੋਂ।
ਊਂ ਚੌੜਾ ਬਹੁਤ ਆ ਜੀ।
ਹੂੰ, ਉੱਡਾ ਵੀ ਹੈਗਾ ਹੀ ਹੈ।
ਹੈਗਾ ਹੈਗਾ, ਆਰਾਮ ਨਾਲ ਹੈਗਾ ਜੀ।
ਜੇ ਹੇਠ ਵੀ ਲਾਜ ਬੰਦਾ ਖੜਨੇ ਵਾਲਾ ਕੰਮ ਹੈ।
ਕੂਲਿੰਗ ਬਹੁਤ ਆ ਜੀ, ਬਸ ਬੈਠੇ ਅੰਦਰ ਤੁਹਾਨੂੰ ਚੜਦਾ ਸਵਾਰ ਤੋਂ।
ਹਾਂ ਹਾਂ,
ਵਧੀਆ ਵਧੀਆ ਬਣ ਗਿਆ ਐਨ ਟੌਪ ਦਾ।
ਠੀਕ ਹੈ। ਹੋਰ
ਰੰਗ ਵੀ ਐਂ ਦੇ ਨਾਲੇ ਮਿਲਾਤਾ ਨਾ,
ਜਮਾ ਹੀ ਮਿਲ ਗਿਆ ਨਾ। ਹਾਂ, ਉਹੀ ਗੱਲ ਕਰਦੇ ਤੇ ਮਾਨ ਅੰਕਲ ਉਹਨਾਂ ਕਹਿੰਦਾ ਰੰਗ ਜਮਾ ਹੀ ਨਾਲ ਮਿਲਿਆ ਹੋਇਆ ਇਹਦੇ, ਇੱਕ ਬਰਾਬਰ ਦੀ ਹੋ ਗਈਆਂ ਦੋਵੇਂ ਚੀਜ਼ਾਂ।
ਕੰਬੀਨੇਸ਼ਨ ਐ ਟੌਪ ਬਣਿਆ ਹੁਣ।
ਨਾ ਲਿਆ ਮੈਂ ਚੱਕ ਕੇ ਲੈ
ਹਾਂ, ਚੱਕ ਲਿਓ ਜੀ, ਫਿਰ ਆਪਾਂ ਕਰੀਏ ਇੱਧਰ ਆਹ ਕੰਮ।
ਹੋਰ ਮੈਂ ਵੀ ਮੈਂ ਹੁਣ ਚੱਲੇ ਤੇ ਕਰ ਗਿਆ, ਇੰਨੇ ਸੁੱਖੇ ਲਾ ਦੇਣੀ, ਮੈਂ ਦਵਾਈ ਫੜ ਲਿਆ ਭੱਜ ਕੇ ਜਾ ਕੇ।
ਜਾ ਫੜ ਲਿਆ ਭਾਈ, ਤੇਲਾ ਪੈ ਗਿਆ ਬਹੁਤ ਉਹਨੇ ਫੇਰ ਧਾਨਾਂ ਨੂੰ।
ਜਦੋਂ ਮੈਂ ਲਾਉਣਾ।
ਢਿੱਲਾ
ਅੱਧਾ ਤਾਂ ਵਢਾਈ ਚੱਲ ਪਈ ਤੇ ਤੇਲਾ ਬਹੁਤ ਪੈ ਗਿਆ।
ਬਾਈ ਕੁਲਦੀਪ ਚਲੇ ਗਿਆ ਕੱਲ।
ਫੇਰ ਝੋਲਸ ਰੋਗ, ਉੱਲੀ ਰੋਗ
ਕੁਲਦੀਪ ਆਇਆ ਲਗਾ ਮੈਨੂੰ, ਕਹਿੰਦਾ ਤੇਰੇ ਖੇਤਾਂ ਨਿਸ਼ਾਨੀ ਹੋਇਆ। ਮੈਂ ਕਿਆ ਹੋ ਗਿਆ? ਕਹਿੰਦਾ ਆ ਦੇਖ। ਮੈਂ ਕਿਆ ਹੋ ਗਿਆ ਕਮਰੇ? ਮੈਂ ਕਿਹਾ ਕੱਪੜੇ ਨਹੀਂ ਧੋਤੇ ਹੋਣੇ ਤਾਂ। ਕਹਿੰਦਾ ਨਹੀਂ, ਆ ਦੇਖ ਪਲੀ ਪਲੀ ਹੋਈ ਵੇ, ਕਹਿੰਦਾ ਝੱਗਾ ਮੇਰਾ।
ਹਾਂ, ਹਲਦੀ ਬਾਬਾ ਵੀ ਆ।
ਹੈ। ਬਹੁਤ ਬੁਰਾ ਹਾਲ ਹੈ ਭਾਈ ਇਸ
ਚੱਲ ਕੋਈ ਨੀ, ਜੋ ਮਾਰਾਂ ਦੇਣਾ ਮਾਰਾਂ ਦੇਣਾ ਹੀ ਆ ਕਿ ਨਹੀਂ?
ਬਹੁਤਾ ਦੇਣਾ ਹੀ ਦੇਣਾ ਹੈ, ਉਹ ਤਾਂ ਦੇਣਾ ਹੀ ਦੇਣਾ ਮਹਾਰਾਜ ਨੇ ਜਿਹੜਾ ਦੇਣਾ ਹੈ।
ਜਿੰਨਾ ਕਿਸਮਤ ਚਾ ਕਿਤੇ ਨਹੀਂ ਜਾਣਾ ਕਿ ਨਹੀਂ?
ਹੂੰ ਤੁਲੇ ਦੇਖ ਲੈ ਬੈਠ ਕੇ ਏਸੀ ਲਾ ਕੇ।
ਜੋ ਦੇਣਾ ਉਹਨੇ ਦੇਣਾ ਹੀ। ਨਾ ਬਸ ਏਸੀ ਦਾ ਕੰਮ ਨਹੀਂ ਹੋਣਾ।
ਹੂੰ
ਮੈਂ ਤਾਂ ਇੱਧਰ ਆਇਆ ਵਾ ਯਾਰ, ਮਾੜਾ ਜਿਹਾ ਮਾਸੜ ਕੋਲ ਆਇਆ ਮਾੜਾ ਜਿਹਾ।
ਕੰਮ ਹੈ ਮਾਸੜ ਤੱਕ ਫਿਰ ਅੱਜ।
ਉਹ ਮਾਸੜ ਦਾ ਡਰਿਲ ਲੈ ਕੇ ਜਾਣੀ ਆ ਉਹਦੇ ਵਾਲੀ ਸਕਰੂ ਡਰਾਈਵਰ।
ਅੱਛਾ
ਮੇਰੇ ਵਾਲੀ ਸਾਲੀ ਬੜੀ ਹੈ, ਫਿਰ ਉਹ ਚੱਲਦੀ ਨਹੀਂ ਹੈਗੀ। ਮੈਂ ਕਿਹਾ ਚੱਲ ਉਹ ਲੈ ਜਾਂਦੇ ਆ। ਉਹ ਵੀ ਡੁੱਲਾ ਡੁੱਲਾ ਲੱਗਣ ਲੱਗ ਗਿਆ ਅੰਦਰ, ਵਧੀਆ ਬਣ ਗਿਆ ਹਨਾ।
ਵਧੀਆ, ਬਹਿ ਕੇ ਦੇਖ ਲੈ, ਨਜ਼ਾਰੇ ਵਾਲਾ ਕੰਮ ਹੈ ਪੂਰਾ
ਉਹ ਫੀਲਿੰਗ ਮਸਤ ਆ ਗਿਆ।
ਯਾਰ। ਕੰਮ ਬਹੁਤ ਸੋਹਣਾ ਕਰਿਆ ਬੰਦੇ ਨੇ ਉਹਨੇ ਵੀ, ਕੈਬਨ ਵਾਲੇ ਨੇ ਵੀ।
ਫਿਰ ਤਾਂ ਦੂਆ ਨਹੀਂ ਚਲਾਇਆ ਕਰਨਾ, ਉਹ ਦੂਆ ਨਹੀਂ ਚਲਾਇਆ ਕਰਨਾ ਹੁਣ।
ਹੈਂ, ਉਹ ਕਿਆ ਚੱਲਣਾ ਹੁਣ।
ਉਹੀ ਗੱਲ ਆ।
ਮੈਂ ਉਹ ਕਹਿੰਦਾ ਵੀ ਕੰਮ ਬਹੁਤ ਸੋਹਣਾ ਕਰਿਆ ਬਨੇ ਮੁੰਡੇ ਨੇ, ਕੈਬਨ ਵਾਲੇ ਨੇ।
ਹਾਂ, ਕੰਮ ਵਧੀਆ ਵਧੀਆ ਹੋ ਰਿਹਾ।
ਵਧੀਆ ਕਰਿਆ ਬਾਈ ਨੇ, ਸਫਾਈ ਬਹੁਤ ਆ ਕੰਮ ਦੀ।
ਹੂੰ
ਸਫਾਈ ਸਫਾਈ ਦਾ ਹੀ ਮੁੱਲ ਆ ਯਾਰ। ਜੇ ਕੰਮ ਵਧੀਆ ਕਰਕੇ ਦੋਗੇ ਤਾਂ ਹੀ ਕੋਈ ਆਉਂਦਾ, ਨਹੀਂ ਕਿਹੜਾ ਆਉਂਦਾ ਯਾਰ ਅਗਲਾ।
ਸਫਾਈ ਦਾ ਮੁੱਲ, ਸਹੀ ਗੱਲ ਹੈ ਜੀ। ਹਾਂ, ਨਹੀਂ ਆਉਣਾ, ਸਹੀ ਗੱਲ ਹੈ, ਮੁੜ ਕੇ ਜਾਂਦਾ ਨਹੀਂ, ਗਾਲੇ ਕੱਢਦਾ ਛੱਡ ਪਰ।
ਨਹੀਂ ਫਿਰ ਇੱਕ ਵਾਰ ਜਾਂਦਾ, ਕਹਿੰਦਾ ਮੁੜ ਕੇ ਤਾਂ ਗਾਲਾਂ ਹੀ ਕੱਢਦਾ ਅਗਲਾ, ਕਹਿੰਦਾ ਵੀ ਕਰਿਆ ਨਹੀਂ ਹੈਗਾ, ਠੀਕ ਨਹੀਂ?
ਹਾਂ,
ਜੇ ਕੰਮ ਵਧੀਆ ਕਰਕੇ ਦੋਗੇ ਤਾਂ ਹੀ ਅਗਲਾ ਆਉਂਦਾ।
ਕੰਮ ਬਹੁਤ ਵਧੀਆ ਕਰਿਆ ਬਾਈ ਨੇ, ਸੁਥਰਾ ਐਨ ਕੰਮ, ਫਿਟਿੰਗ ਵਾਲਾ ਕੰਮ।
ਉਹੀ ਗੱਲ ਆ। ਹੁਣ ਅਰਸ਼ ਵੀਰਾਂ ਹੀ ਤਾਂ ਹੀ ਆਉਂਦੇ ਜੇ ਕੰਮ ਵਧੀਆ ਕਰਕੇ ਕਹਿੰਦੇ, ਨਹੀਂ ਗਾਲੀ ਕੱਢੀਆਂ ਸਾਨੂੰ ਚਾਰ ਵੀ ਸਾਲੇ ਆਏ ਜੀ ਜਾਂਦਾ।
ਨਾ ਉਹਦਾ ਹੈ ਵਾ ਫਿਰ, ਮੈਂ ਤਾਂ ਮੂੰਹ ਪਰ ਕੱਢ ਕੇ ਗੰਨੇ ਦੀਆਂ।
ਆਈ ਮੈਂ ਕਹਿੰਦਾ
ਉਹ ਤਾਂ ਹੈ ਹੀ ਹੋਇਆ। ਮੈਂ ਹੁਣ ਗੰਨੇ ਵਾਲੇ ਹਲ ਬਣਾਉਣੇ ਆਪਾਂ, ਤੈਨੂੰ ਦੱਸਦਾ ਮੈਂ ਕਿਤੇ। ਹਲੇ ਤੇਰਾ ਬਾਪੂ ਨਹੀਂ ਨਹੀਂ ਸਾਰਾ ਨਵਾਂ ਹੀ ਬਣਨਾ ਪ੍ਰੋਜੈਕਟ।
ਫਰੇਮ ਬਣ ਗਿਆ ਕਿ ਲਿਆਂਦੀ ਫਰੇਮ ਸਾਰੀ ਨਾ ਆਉਣਾ ਯਾਰ, ਕੰਨੇ ਵਾਲੇ ਬਣਾ ਦੂੰਗਾ।
ਹੂੰ ਬਣਾਉਂਦੇ ਆ ਫਿਰ ਹੈਗਾ,
ਹਾਲ ਤਾਂ ਹੈਗਾ ਟਾਈਮ ਤੇਰੇ ਕੋਲ। ਬਸ ਚਾਰ ਵਾਲੇ ਪਾਉਣੇ, ਚਾਰ ਵਾਲੇ,
ਫੱਗਣ ਚ ਬਣਾਉਂਗੇ, ਫੱਗਣ ਚ ਪਹਿਲਾਂ। ਹਾਂ, ਪੰਜ ਵਾਲੇ, ਪੰਜ ਵਾਲੇ ਬਣਾ ਲੈਣੇ ਫਿਰ, ਚਾ- ਪੰਜ ਵਾਲੇ ਸੀੜਨੇ ਨੂੰ ਵਧੀਆ ਰਹਿੰਦੇ ਆ, ਜੇ ਸੀੜ ਨਾ ਪੈ ਜਾਵੇ।
ਪੰਜ ਵਾਲੇ।
ਭਾਈ ਪੰਮਾ ਵੀ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ। ਕੱਲ ਦਾ ਨਹੀਂ ਹੋਇਆ, ਮੈਂ ਅੱਜ ਜਾਈ ਯਾਰ।
ਵਧਾਈਆਂ ਹੋ ਗਈਆਂ ਕੱਲ?
ਆ ਤੈਂ ਕਾਹਨੂੰ ਆਉਣਾ?
ਹੋ ਗਈਆਂ।
ਵਾਹ ਠੀਕ ਹੈ।
ਵਧਾਈਆਂ ਵਧਾਈਆਂ।
ਪਾਲਟੀ ਕਰਤੀ
ਫਿਰ ਦੇ ਤਾਂ ਆਉਂਦਾ ਕੁਛ ਸੁੱਕੀ ਵਧਾਈਆਂ ਦੱਸ।
ਉਹ ਜਿੱਦਣ ਲੈ ਕੇ ਆਉਂਗਾ ਉਦੋਂ ਪੱਕੀਆਂ ਹੋਊਗੀਆਂ।
ਹਲ ਤਾਂ ਬੁੱਕੇ ਕਰਾਇਆ।
ਇਹ ਤਾਂ ਬੁੱਕ ਕਰਾਇਆ।
ਛਿਆ ਨਾਲੇ ਕਹਿੰਦਾ ਹੋ ਹੋ ਗਿਆ ਹੋ ਗਿਆ।
ਉਹ ਫੇ ਹੋਏ ਗਏ ਜੇ ਪੈਸੇ ਦੇ ਆਏ, ਹੁਣ ਤਾਂ ਲੈ ਕੇ ਆਉਂਗਾ ਹੀ।
ਕਿਹੜਾ ਕਰਾਇਆ ਹੁਣ?
ਪੰਜਾਹ ਫਾਰਮ ਟਰੈਕ ਪੰਜਾਹ।
ਅੱਛਾ,
ਹੋਰ ਹੋਰ
ਨਾ, ਟੂ ਵੀਲਰ।
ਫਿਰ ਪੰਜਾਹ ਦੀ ਸਲਾਹ ਬਣ ਗਈ ਹੈ।
ਨਾ, ਮੈਂ ਥੋੜ੍ਹਾ ਨਹੀਂ ਲੱਤਾ ਮੁੰਡੇ ਨੇ,
ਆਹੋ, ਪੰਜਾਹ ਦੀਆਂ।
ਉਹ ਤਾਂ ਪੰਤਾਲੀ ਲੈਣ ਗਿਆ ਤਾ।
ਹੂੰ ਤੇ ਸੰਤਾਲੀ ਨਹੀਂ ਤਾਂ ਠੀਕ ਆ।
ਕਹਿੰਦਾ ਫੋਰ ਬਾਈ ਫੋਰ ਲੈਣਾ ਨਹੀਂ, ਤੈਨੂੰ ਦੱਸਿਆ ਤਾਂ ਹੈਗਾ ਤਾਂ ਉਦੋਂ ਵੀ ਜੇ ਛੋਟਾ ਫੋਰ ਬਾਈ ਫੋਰ ਲੈ ਲਿਆ ਫੇਰ ਬੜਾ ਨਹੀਂ ਲੈ ਆਉਣਾ ਕਹਿੰਦਾ।
ਅੱਛਾ, ਤੇ ਬੜਾ ਨਹੀਂ ਲਿਆਉਣਾ। ਹੂੰ
ਕਹਿੰਦਾ ਹੁਣ ਇਹ ਮੈਂ ਟੂ ਵੀਲ ਛੋਟਾ ਲੈ ਲਵਾਂ, ਫੇਰ ਬੜਾ ਫੋਰ ਬਾਈ ਫੋਰ ਲਵਾਂਗਾ ਕਹਿੰਦਾ।
ਨਾ ਨਾ ਠੀਕ ਆ।
ਇਹ ਬੰਦ
ਛੱਤੀ ਤੀਹ ਵੇਚ ਕੇ ਕਹਿੰਦਾ ਫੇਰ ਬੜਾ ਲਵਾਂਗੇ।
ਛੱਤੀ ਦੀ ਵੇਚਣਾ ਕਿੱਥੇ ਕਾ, ਇੱਥੇ ਹੀ ਲਿਆਉਣਾ ਸੀ।
ਨਾ ਨਾ,
ਨਾਲੇ ਤਿਆਰ ਹੋਇਆ ਵਧੀਆ, ਠੀਕ ਆ, ਨਾਲੇ ਤੇਰਾ ਚਾਅ ਪੂਰਾ ਹੋ ਜਾਣਾ।
ਹਾਲੇ ਪੰਮੇ ਦਾ ਕੋਈ ਪਤਾ ਨਹੀਂ।
ਸਾਡਾ ਹਲੇ ਕੋਈ ਪਤਾ ਨਹੀਂ।
ਪੰਮੇ ਨੇ ਕਬਲੇ ਸਰਤਾਜ ਲਿਆਉਣਾ।
ਆ ਜਿਹੜਾ ਏਡਾ ਟਰਾਲਾ ਸਰਤਾਜ ਦੇ ਖਿੱਚਣਾ ਉੜੇ।
ਤਾਂ ਦੋ ਖਿੱਚ ਲੈ ਗਿਆ, ਤੈਨੂੰ ਦੱਸ ਦੇ ਕਹਾਣੀ।
ਲੈ
ਆ ਦੋ ਖਿੱਚ ਲਿਆ ਗੱਦੇ ਦੇ ਭਰੇ ਵੇ ਵੀ ਉਹ
ਲੈ,
ਸੜਕ ਭਰ
ਟਰੈਕਟਰ ਨਹੀਂ ਹੈਗਾ।
ਉਹ ਜਿਆਦਾ ਖਿੱਚ ਲੈ ਗਿਆ, ਹੁਣ ਨਹੀਂ ਖਿੱਚ ਹੋਣੇ। ਹਾਂ, ਹੁਣ ਤਾਂ ਇੱਕ ਨਹੀਂ ਖਿੱਚ ਹੁੰਦਾ ਟਰੈਕਟਰ ਤੇ।
ਹੁਣ ਤਾਂ ਮੈਂ ਕਹਿੰਦਾ ਹੁਣ ਵੀ ਛੱਡ ਕੇ ਆਉਣਾ ਇਹ ਆਉਂਦਾ ਇਹ ਆਉਂਦਾ ਹੋਊਗਾ, ਸ਼ਾਇਦ ਆਉਂਦਾ ਹੋਊਗਾ, ਆਉਂਦਾ ਹੋਊਗਾ ਹਰ ਜਦ।
ਸਰਤਾਜ ਤਾਂ ਨਹੀਂ ਦੇਖਿਆ ਤਾਂ ਹੈ ਨੀ। ਨਵਾਂ ਕਿੱਥੇ ਆਉਂਦਾ ਹੁਣ? ਮੈਂ ਤਾਂ ਦੇਖਿਆ ਨਹੀਂ ਕਿਤੇ।
ਕਿਆ ਸਵਰਾਜ ਦਾ?
ਕਿਹੜੀ ਕੰਪਨੀ ਦਾ ਤਾਂ ਇਹ? ਸਵਰਾਜ ਦਾ ਤਾਂ ਇਹ ਸਪੈਸ਼ਲ ਬਣਾ ਲਿਆ ਉਹਦੇ ਤਾਂ ਮੋਹਾਲੀ ਵਾਲਾ ਹੀ ਆ।
ਹਾਂ ਨਾ ਨਾ ਬਣਦਾ ਹੋਊਗਾ, ਇਹਦਾ ਸ਼ੋਅ ਦਾ ਫਰਕ ਪਾਤਾ ਬਸ,
ਮੋਹਾਲੀ ਉਹੀ ਕਿਹਾ, ਮੋਹਾਲੀ ਵਾਲਾ ਹੀ ਸਪੈਸ਼ਲ ਬਣਾ ਲਿਆਉਂਦੇ ਆ, ਤਾਂ ਕਿਆ ਹੋ ਗਿਆ, ਕਿਹੜੇ ਦੂਰ ਜਾਣਾ।
ਹੂੰ
ਸ਼ੋਆਂ ਦਾ ਨਹੀਂ ਪਤਾ ਲੱਗਦਾ, ਗਾਹ ਦੇ ਗਾਹ ਬਦਲੀ ਜਾਂਦੇ ਬਸ। ਹੁਣ ਹੈ ਤਾਂ ਹੈਗਾ ਤਾਂ ਟਰੈਕਟਰ ਇਹ ਹੈਗਾ, ਇਹ ਸ਼ੋਅ ਬੜੀ ਕਰਤੀ, ਇੰਜਣ ਬੜਾ ਕਰਤਾ ਜਾਨ ਨਾਲੋਂ,
ਹੂੰ ਹੂੰ
ਲਿਫਟ ਕੰਟਰੋਲ ਕਰਤੀ, ਗੇਅਰ ਵਧਾਤੇ,
ਲੈ
ਮਹਾ ਕਰਾ ਦਈਏ ਕੰਮ ਜਾਂ ਜੀਰੀ ਵੱਢਣੀ ਆ ਸੋਮਵਾਰ ਨੂੰ।
ਜਿਹੜਾ ਸਾਡੇ ਕੋਲ ਦੋ ਗੇਅਰ ਤੇ ਉਹਦੇ ਪਹਿਲਾ ਦੂਆ।
ਕੱਲ ਨੂੰ ਐਤਵਾਰ ਆ, ਐਤਵਾਰ ਕੱਲ ਨੂੰ, ਸੋਮਵਾਰ ਨੂੰ ਜੀਰੀ ਵੱਢਣੀ ਆ।
ਹਾਂ
ਕਾਇਮ ਹੈ
ਸਾਹਿਬ
ਤੇ ਲਾਰਾਂ ਕਿਹਦੇ ਕਰਕੇ ਕਰਾਇਆ? ਮੈਂ ਸੋਚਦਾ ਵੀ ਲਾਰਾਂ ਕਿਹਦੇ ਕਰਾਇਆ।
ਲੈ, ਇਹਨੇ ਇਹਨੇ ਟਰੈਕਟਰ ਦੇਖਿਆ
ਹਾਂ
ਮੈਂ ਸੋਚਦਾ ਦਾ ਉਹ ਤਾਂ ਬਾਅਦ ਚ ਪਾਈ ਦਾ ਦੇਖਿਆ ਜਾਂ ਮੈਂ ਕਹਿੰਦਾ ਵੀਡੀਓ ਦੇਖੀ ਆ।
ਹੀ ਨਹੀਂ ਹਲੇ ਤੱਕ। ਨਹੀਂ, ਪਹਿਲਾਂ ਟਰੈਕਟਰ ਦੇਖਿਆ ਹੀ ਨਹੀਂ ਤਾਂ।
ਵੀ ਕੰਬੀਨੇਸ਼ਨ ਕੰਬੀਨੇਸ਼ਨ ਬਣਾਇਆ,
ਦੇਖਿਆ ਤਾਂ ਹੈਗਾ ਪਰ ਦਿਮਾਗ 'ਚ ਨਹੀਂ ਆਇਆ
ਕਾਹਦੇ ਕਰਾਇਆ ਲਾਲ?
ਕੰਬੀਨੇਸ਼ਨ
ਹੈ। ਟਰੈਕਟਰ ਕਰਕੇ ਕਰਾਇਆ।
ਕੰਬੀਨੇਸ਼ਨ ਬਣਾਤਾ।
ਹੋਰ ਕੀ ਦੇਖਣਾ ਮਹਿੰਦਰਾ ਦਾ ਰੂਟਾ ਲਾ ਲੈ ਹੁੰਦਾ, ਉਕਣੀ ਟਰੇਲਾ ਲਾ ਲੈ ਬਣਾਤਾ।
ਠੀਕ ਲੱਗਦਾ ਨਾਲ ਹੀ ਆ।
ਸੇਮ ਟੂ ਸੇਮ।
ਮੈਂ ਇਲੈਕਟ੍ਰੀਸ਼ਨ ਬੁਲਾਇਆ, ਮੈਂ ਕਰਾ ਦਈਏ ਕੰਮ ਜਾਂ ਹੁਣ।
ਨਾ ਨਾ ਠੀਕ ਆ, ਵਧੀਆ ਨਵੇੜ ਫੇਰ ਵੀ ਤਾਂ ਕਰਾਉਣਾ ਹੀ ਆ।
ਪਲੱਗ ਵੀ ਲੱਗੂਗੇ ਹੁਣ।
ਆ ਗਿਆ, ਚਾਹ ਲੈਣ ਆ ਗਿਆ ਤਾਂ।
ਹੁਣ ਵੀ ਕਰਾਉਣਾ, ਦਸ ਦਿਨ ਨੂੰ ਵੀ ਕਰਾਉਣਾ ਤਾਂ।
ਹੋਰ ਵਾਹ,
ਉਹ ਤਾਂ ਹੈ। ਹੋਰ ਸਮਾਚਾਰ ਕਾਇਮ ਹੈ?
ਹਾਂ ਟਾਈਮ
ਯਾਰ ਮੇਰੀ ਜੀਰੀ ਨੂੰ ਬਿਮਾਰੀ ਜੀ ਪੈ ਗਈ ਤੇ ਹਲੇ ਦਸ ਦਿਨ ਤੱਕ ਵੱਢ ਹੋਣੀ ਆ।
ਤੇਰੀ ਫਿਰ ਸਭ ਤੇ ਹੀ ਪੈ ਗਈ ਬਾਈ ਇਹ
ਤੇਲਾ ਉਹ ਕਹਿੰਦਾ
ਹਾਂ, ਮੈਂ ਸਪਰੇਅ ਕਰਾ ਦੇਣੀ ਅੱਜ, ਸਪਰੇਅ ਕਰਾ ਦੇਵਾਂ।
ਤੇਲਾ ਇੱਕ ਚਿੱਟਾ ਥੱਲੇ ਹੋਵੇ, ਚਿੱਟਾ ਜਿਹਾ ਚਿੱਟੀ ਜਿਹੀ ਸਾਲੀ ਰੂਈ ਜੀ ਹੁੰਦੀ ਨੀ ਚਿੱਕਣਾ ਉੱਲੀ ਰੋਗ, ਉਹਦੀ ਵੀ ਸਪਰੇਅ ਹੈ।
ਉੱਲੀ ਉਹ ਤਾਂ ਹੂੰ ਉਹ ਤਾਂ ਫੰਗੀ ਸਾਈਡ ਕਰਤਾ ਦਿੱਤੀ ਦੀ ਪਹਿਲਾਂ ਤਾਂ
ਫੇਰ ਕਰ ਦੇਵੇ ਹੁਣ, ਹੋਰ ਕਿਆ ਹੋਣਾ,
ਉਹ ਯਾਰ ਉਹ ਐਂ ਲੱਗੀ ਜਾਂਦਾ ਜਿਵੇਂ ਜਿਵੇਂ ਸੁੱਕੇ ਜਾਣੀ, ਉਹ ਸਾਲਾ ਬਲਾਸਟ ਜਿਹਾ ਆ ਗਿਆ ਹੁੰਦਾ ਜਿਵੇਂ ਐਂ ਹੋ ਗਈ।
ਫੰਗੀ ਸਾਈਡ ਹੋ ਜਾਣਾ ਉਸ ਟਾਈਮ ਪਰ
ਸਭ ਤੇ ਹੋ ਗਈ ਹੈ, ਉਹ ਲੱਗੇ ਸਪਰੇਅ ਕਰਨ।
ਮੰਡ 'ਚ ਬਹੁਤ ਹੋ ਗਈ,
ਸਭ ਲੱਗੇ ਹੋਏ ਆ
ਹਾਂ
ਪਤਾ ਨਹੀਂ ਹਵਾ ਨਹੀਂ ਕਰਦਾ। ਤੇਲਾ ਬਹੁਤ ਤੱਗੀਆਂ ਜੀਆਂ ਪੈਣ ਲੱਗ ਗਈਆਂ ਉੱਪਰ ਤੇ, ਐਂ ਲੱਗਦੀ ਜਿਵੇਂ ਜਲੀ ਵੀ ਹੁੰਦੀ ਜੀਰੀ।
ਤੇਲਾ ਉਹ ਤਾਂ ਚੱਲ
ਆਹ ਬਿੰਦਰ ਵਾਲੀ ਵੇਖਣੀ ਲੱਗਦੀ ਆ ਉਹਦੇ।
ਸਭ ਦੀ ਇਹ ਤੇ ਚੱਲ ਪੱਕਣ ਪਰ ਆ ਵੀ ਗਈ ਹੁਣ, ਇਹ ਤਾਂ ਪੱਕਣ ਪਰ ਆ ਵੀ ਗਈ
ਇਹ ਘੱਟ ਹੈ, ਆਪਣੇ ਜ਼ਿਆਦਾ ਲੱਗਣ ਲੱਗ ਗਈਆਂ। ਮੈਂ ਤਾਂ ਸਪਰੇਅ ਕਰਾ ਦੇਣੀ ਬਾਈ ਅੱਜ, ਮੈਂ ਤਾਂ ਲੈਣ ਚੱਲਿਆ ਸਪਰੇਅ ਅੱਜ।
ਪਾਣੀ ਦਾ ਮੈਂ ਬੰਦ ਕਰਤਾ, ਮੈਂ ਰਹਿਣ ਦੇ, ਪਾਣੀ ਤੇ ਜਮੇ ਖਤਮ ਹੋ ਜਾਣੀ ਹੈ।
ਯਾਰ। ਜਿਹੜੀ ਉੱਲੀ ਆਹ ਹੁੰਦੀ ਹੈ ਨਾ ਤੇਰੀ, ਹੁਣ ਆਪਾਂ ਕਹਿੰਦੇ ਤਾਂ ਹੈਗੇ ਆ ਬਈ ਡੋਡੀ ਆ, ਇਹ ਪਾਣੀ ਤੇ ਪੈਂਦੀ ਨਹੀਂ, ਪਾਣੀ ਤੇ ਵਧਣਾ ਇਹਨੇ।
ਹਾਂ ਨਾ ਨਾ ਡੋਡੀ ਨਹੀਂ ਹੈਗੀ ਇੰਨੀ, ਉੱਥੇ ਵੀ ਡੋਡੀ ਹੈਗੀ ਇੰਨੀ, ਮੂਹਰੇ ਮੂਹਰੇ ਹੀ ਆ, ਗਾਹਾਂ ਡੋਡੀ ਜਮਾ ਹੀ ਨਹੀਂ ਹੈਗੀ ਪਰਲੇ ਪਾਸੇ।
ਜੇ ਡੋਡੀ ਪੈ ਰਹੀ ਆ, ਉਹ ਪਾਣੀ ਤੇ ਵਧੂਗੀ
ਨਹੀਂ ਜਿਹੜਾ ਥੱਲੇ ਚਿੱਟਾ ਜਿਹਾ ਹੁੰਦਾ ਹੈ ਉਹ ਤਾਂ ਪਾਣੀ ਤੇ ਵਧੂਗਾ,
ਉਹ ਬਾਈ ਸਾਈਡ ਨੂੰ ਤਾਂ ਐਂ ਲੱਗ
ਯਾਰ।
ਸਲਾਬੇ ਦੇ ਵਧਣੀ ਆ ਉਹ।
ਕੋਈ ਵੀ ਕੋਈ ਵੀ ਉੱਲੀ ਆ, ਸਲਾਬੇ ਗੈਲੇ ਵਧਣੀ ਆ। ਹਾਂ, ਸਲਾਬੇ ਗੈਲੇ ਵਧਣੀ ਆ, ਕੋਈ ਵੀ ਉੱਲੀ ਆ।
ਸਪਰੇਅ ਕਰਾ ਦੇਣੀ ਮੈਂ ਅੱਜ, ਦੇਖੀ ਤੂੰ, ਚੱਲਿਆ ਮੈਂ ਲੈਣ। ਹਲੇ ਦਸ ਦਿਨ ਤੱਕ ਵੱਢ ਹੋਣੀ ਜੀਰੀ ਉਹ, ਦਸ ਦਿਨ ਤੱਕ ਤਾਂ ਉੱਥੇ ਐਂ ਲੱਗਦਾ ਵੀ ਕੋਈ ਵੀ ਨਹੀਂ ਰਹਿਣਾ, ਫੂਸੇ ਬਣ ਜਾਣਾ।
ਫੂਸ ਬਣਾ ਲੈਣਾ ਉਹਨੇ,
ਹਲੇ ਦਾਣਾ ਨਰਮ ਬਹੁਤ ਹੈ ਵਿੱਚ।
ਇਹਦਾ ਬਹੁਤ ਫਰਕ ਪੈਂਦਾ ਇਹਦਾ।
ਉਹ ਤੇਲਾ ਤਾਂ ਹੈ ਉਹ ਹੈਗੀ ਚੀਜ਼ ਯਾਰ।
ਹਾਂ, ਮੈਂ ਤਾਂ ਚੱਲਿਆ ਲੈਣ ਦਵਾਈ ਹੁਣ ਕਰਾ ਕੇ ਟਰੈਕਟਰ ਦਾ ਕੰਮ ਮਿੱਠੂ ਤਿਆਰ ਕਰਿਆ ਬਾਰਾਂ ਵਜੇ।
ਆ ਕਹਿੰਦਾ ਉਹ ਹਾਂ ਸੌਰੀ, ਅੱਜ ਕਹਿੰਦਾ ਤਾ। ਕਹਿੰਦਾ ਅੱਜ ਉਹਦੇ ਕਰਨੀ ਆ, ਕੱਲ ਨੂੰ ਕਰੂੰਗਾ ਮੈਨੂੰ ਕਹਿੰਦਾ ਮੈਂ ਤੇਰੇ ਮੈਂ ਵੀ ਕਰਨੀ ਸੀ।
ਹਾਂ ਮੈਂ ਮੈਂ ਵੀ ਚੱਲਿਆ ਲਿਆ ਚੱਲਿਆ ਵਾ, ਮੈਂ ਮੜਾ ਕਰਾ ਦੇਵਾਂ ਕੰਮ ਜਾਂ ਫਿਰ ਜਾਂਦਾ ਅੱਜ ਨਿਬੇੜ ਦੇਣਾ ਕਿਤੇ।
ਫਿਰ ਦਵਾਈ ਤਾਂ ਲਿਆ ਤੂੰ ਯਾਰ। ਕੰਮ ਨੂੰ ਤਾਂ ਟਾਈਮ ਲੱਗੂਗਾ, ਕਿੰਨਾ ਟਾਈਮ ਟਾਈਮ ਲੱਗੂਗਾ ਕਿ ਨਹੀਂ?
ਇੱਧਰ ਟਰੈਕਟਰ ਟਰਾਲੇ ਦੇ ਚੱਕਰ 'ਚ ਜੀਰੀ ਭਰਨਾ ਵੀ ਆ ਇਹ।
ਅੱਛਾ,
ਲੈ ਬਾਲਤੀ ਮੈਂ ਪਾਰਕਿੰਗ ਭਾਈ, ਐਮ ਜੀ ਗਰੁੱਪ ਬਲ ਪਿਆ ਭਾਈ, ਐਮ ਜੀ। ਬੱਤੀ ਵੀ ਬੋਲਦੀ ਆ ਉੱਪਰ। ਓਹ
ਬੱਤੀ ਚਲਾਣ ਵੀ ਕਰਾਉਂਦੀ ਐ।
ਇਹ ਤਾਂ ਦੂਈ ਆ, ਇਹ ਦੂਈ ਬੱਤੀ ਥੋੜੋ ਆ, ਇਹ ਤਾਂ ਲਾਲਟ ਵਾਲੀ ਹੁੰਦੀ ਆ।
ਇਹ ਤਾਂ ਦੂਈ ਆ, ਜਿਹੜੀ ਘੁੰਮਣ ਵਾਲੀ ਉਹ ਕਰਾਉਂਦੀ ਹੋਣੀ ਹੈ ਨਾ।
ਪੀਲੀ ਵਾਲੀ ਆ ਇਹ, ਅਲਰਟ ਵਾਲੀ, ਅਲਰਟ ਵਾਲੀ ਆ ਇਹ,
ਇਹ ਹੌਰਨ ਮਾਰਦੀ ਜਾਂਦੀ ਹੈ ਇੱਧਰ ਨੂੰ ਉੱਧਰ ਨੂੰ ਵਾਲੇ।
ਨਹੀਂ, ਉਹ ਬੱਤੀ ਹੈ ਠੀਕ ਆ, ਉਹ ਸਾਈਡ ਐ ਪਤਾ ਲੱਗਦਾ।
ਇਹ ਅਲਰਟ ਵਾਲੀ ਆ, ਅਲਰਟ ਵਾਲੀ।
ਇੰਨੀਆਂ ਤਾਂ ਲਾਈਟਾਂ ਹਲੇ ਵੀ ਨਹੀਂ ਪਤਾ ਲੱਗਦਾ।
ਨਾ ਨਾ, ਉਹਦਾ ਪਤਾ ਲੱਗਦਾ ਵੀ ਭਾਈ ਕੋਈ ਲੱਗਿਆ ਵਾ ਹੋਵੇ ਤੇ
ਸੱਤਾ ਦੱਸਾਂ ਕਿਆ ਕਹਿੰਦਾ? ਕਹਿੰਦਾ ਮੈਨੂੰ ਤਾਂ ਐਂ ਤਾਂ ਵੀ ਪਤਾ ਨਹੀਂ ਗੱਡੀ ਆਉਂਦੀ ਪਿੰਡ ਨੂੰ ਕੋਈ, ਜਿੱਦਣ ਟਰਾਲਾ ਲੈ ਕੇ ਆਏ, ਜਿੱਦਣ ਟਰਾਲਾ ਲੈ ਕੇ ਆਏ ਆ।
ਲੋਡ ਹੈ।
ਝਲਮਲ ਝਲਮਲ ਕਰਦਾ ਹੀ ਤੇ ਹਲੇ ਤਾਂ ਲਾਈਟਾਂ ਲੱਗਣੀਆਂ।
ਤਾਂ ਮੈਂ ਕਹਿੰਦਾ ਵੀ ਇੰਨੀਆਂ ਲਾਈਟਾਂ ਲੱਗੀਆਂ ਵੀ ਹਲੇ ਵੀ ਤੇਰਾ ਉਹ ਲੱਗੀ ਜਾਂਦਾ।
ਹਾਂ
ਦਿਲਪ੍ਰੀਤ ਕਹਿੰਦਾ ਰੰਗ ਢਾਉਂਗਾ ਮੈਂ ਤੈਨੂੰ, ਉਹਨਾਂ ਨੂੰ ਪਤਾ ਤਾਂ ਵੀ ਉਰੇ ਦਾ ਹੋਇਆ ਵਾ ਹੋਊਗਾ ਰੰਗ। ਕਹਿੰਦਾ ਮੈਂ ਪਾ ਕੇ ਦੇਖਦਾ ਉਰੇ।
ਕੋਈ ਨਾ, ਮਾੜਾ ਉਹ ਮਾੜਾ ਮੋਟਾ ਰਹਿਣ ਦੇ ਬਸ ਤੂੰ ਹੁਣ ਕੁਛ ਨਹੀਂ ਹੁੰਦਾ, ਠੀਕ ਆ।
ਅਰੇ ਜੀ ਕਰਦਾ, ਮੇਰੀ ਗੱਲ ਸੁਣ ਲੈ, ਜਦ ਤੱਕ ਬੈੱਡ ਖੋਲਣਾ ਪੂਰੇ ਦਾ ਤੇਰਾ ਰੰਗ ਰਹਿਣਾ ਇਹ।
ਹਾਂ
ਇਹ ਜਦ ਨਾ ਨਟ ਪੁੱਟ ਦੇ ਇੰਡੀਕੇਟਰ ਲਾ।
ਆਹੋ, ਉਰੇ ਵੀ ਆਹੋ ਇੰਡੀਕੇਟਰ ਲਾਈ ਇੱਧਰਲਾ ਇੰਡੀਕੇਟਰ ਡਰਾਈਵਰ ਸਾਈਡ
ਲੈ ਹਾਂ
ਦੇਖਦਾ ਦੇਖਦਾ ਦੇਖਦਾ
ਕਿਹੜਾ ਚੱਲਿਆ
ਡਰਾਈਵਰ ਸਾਈਡ ਹੀ ਆ।
ਮੇਰੀਆਂ ਲਾਈਟਾਂ ਖਰਾਬ ਹੋ ਗਈਆਂ ਮੈਨੂੰ ਲੱਗਦਾ।
ਚੱਲ ਦੂਆ ਵਾਲ ਦੇ ਹੁਣ, ਠੀਕ ਆ।
ਇਹਨਾਂ ਨੂੰ ਲੱਗੀ, ਇਹਨਾਂ ਨੂੰ ਲੱਗੀ ਨਜ਼ਰ ਲਾਈਟਾਂ ਨੂੰ, ਪਤਾ ਨਹੀਂ ਹੁਣ ਕਿਹਦੀ ਲੱਗੀ ਕਿਹਦੀ ਨਹੀਂ।
ਕਿਹਨੇ ਲਾਤੀ? ਸਾਡਾ ਨਾਂ ਲਈ ਆ, ਮੈਂ ਮੇਰੇ ਕਿ ਨਹੀਂ ਕੈਮਰਾ ਕਰਕੇ ਕਹਿੰਦਾ ਲੈ ਦੱਸ।
ਤੈਨੂੰ ਨਹੀਂ ਕਹਿੰਦਾ, ਇਹਨਾਂ ਨੂੰ ਖਰ ਨਜ਼ਰ ਲੱਗੀ, ਖਰਾਬ ਹੋ ਗਈਆਂ,
ਲੱਗੀ ਨਾ ਜਾਣਾ,
ਖਰਾਬ ਹੋ ਗਈਆਂ ਇਹ, ਹਲੀਆਂ ਬਲਦੀਆਂ ਨਹੀਂ, ਪਤਾ ਨਹੀਂ
ਉੱਥੇ ਤਾਂ
ਖਰਾਬ ਹੋ ਗਈ।
ਸਪਲਾਈ
ਬਲਦੀਆਂ ਤੀਆਂ।
ਉਹ ਡਿਮ ਵਾਲਦੀਆਂ ਦੀਆਂ ਇਹ।
ਨਹੀਂ ਚੱਕਰ ਹੋਇਆ ਕੋਈ।
ਚੱਲ ਦੇਖਦੇ ਆ ਖਬਰੇ ਕਿਆ ਨੁਕਸਾ, ਮਾੜਾ ਮੋਟਾ ਦੇਖੂਗਾ ਹੁਣ ਬਾਅਦ ਮਾਂ।
ਹੁਣ ਦੇਖਦੇ ਆ, ਇਲੈਕਟ੍ਰੀਸ਼ਨ ਦੇਖੂਗਾ ਹੁਣ ਕਿਆ ਕਹਿੰਦਾ,
ਪਿਛਲੇ ਚੱਲਦੀ ਐ ਇਹਨ।
ਚੱਕਰ ਹੋਇਆ ਕੋਈ।
ਦਿਓ ਜੀ, ਦੇਖੀ ਚਲਾ ਗਿਆ ਜੀ।
ਇੱਥੇ ਦੇਖ ਲੈ ਲਾ ਕੇ ਕਿਆ ਕਹਿੰਦੀ ਆ, ਬੜੀਆ ਕਿ ਨਹੀਂ।
ਉਹਨੇ ਅਰਥ ਕਿੱਥੇ ਦਿੱਤਾ ਤੈਨੂੰ ਉਦਣ?
ਅਰਥ ਟ੍ਰੇਲਰ ਲਾ ਕੇ ਜਾਈਦਾ ਅਰਥ ਨਾ ਲੈਦਾ ਹੈ।
ਉਹਦਾ ਲੈਦਾ ਲੱਗਿਆ ਬਾਈ।
ਇਹਨੇ ਕਰਿਆ ਵਾ ਪ੍ਰੋਜੈਕਟ ਆਪਣੇ ਟਰੈਕਟਰ ਦੇ ਸਾਰਾ,
ਨਾ ਇਹਨੇ ਨਹੀਂ, ਉਹਦੀ ਕਹਿੰਦਾ ਮੈਂ,
ਕਰਿਆ ਬਾਈ ਆ, ਕਰਿਆ ਬਾਈ, ਲਾਇਆ ਵੀ ਤਾਰ ਲਾਈ ਵੀ।
ਉਹਨੇ ਪਤਾ ਨਹੀਂ।
ਉਹਦੀ ਕਹਿੰਦਾ ਮੈਂ ਉਦਣ।
ਦੇਖਦੇ ਆ ਹੁਣ ਕਿਆ ਬਲਦਾ ਕੁਛ ਕੋ ਨਹੀਂ।
ਕਿਹੜਾ ਚਲਾਉਣਾ, ਕਿਹੜਾ ਚਲਾਉਣਾ ਮਾ?
ਕਿੱਥੇ ਚੱਲੇ ਆ? ਆਹ ਕਿਹੜਾ ਐਕਸ਼ਨ ਹੈ?
ਐਕਸ਼ਨ ਵੀ ਆਖਾ ਸਾਜਰੀ ਵੱਢ ਲਿਆ ਅਗਲਾ ਜਾ ਕੇ ਜਾਣਾ ਕਿਤੇ ਇਹਨੇ।
ਜਾਣਾ।
ਆ ਦੇਖ ਆਏ ਖੁੱਲ ਕੇ ਬੋਲ ਤਾਂ ਹੀ ਗਈ ਜਾਂਦੇ, ਵਿਆਹ ਨਹੀਂ ਜਾਣਾ, ਵਿਆਹ ਨਹੀਂ ਜਾਣਾ।
ਅੱਜ ਵਿਆਹ ਵਿਆਹ ਨੂੰ ਜਾਣਾ ਇਹਨੇ ਅੱਜ ਵਿਆਹ,
ਉਹ ਗੋਮਾ ਗਈ ਜਾਂਦਾ, ਵਿਆਹ ਨਹੀਂ ਜਾਣਾ।
ਵਿਆਹ ਅੱਜ ਭਾਈ ਰਿਸ਼ਤੇਦਾਰੀ, ਵਿਆਹ ਰਿਸ਼ਤੇਦਾਰੀ ਨਹੀਂ।
ਗੱਗੇ ਨੇ ਤਾਂ ਨਹੀਂ ਜਾਣਾ।
ਕੋਈ ਸਾਂਝਾ ਜਿਹਾ ਵਿਆਹ ਲੱਗਦਾ ਮੈਨੂੰ।
ਸਾਂਝਾ ਨਹੀਂ ਲੱਗਦਾ ਭਾਈ, ਵਿਆਹ ਸਟਾਰਟ ਹੋ ਗਏ ਹੁਣ।
ਲਓ ਜੀ ਭਾਈ।
ਹੁਣ ਮਹੀਨਾ ਤੇ ਦੋ
ਕਾ ਕਿਆ ਕਰਦਾ ਤਾ ਇਹ?
ਤਾਈ ਨੇ ਕੀ ਕਰਨਾ? ਤਾਇਆ ਕਹਿੰਦਾ ਤਾਈ ਇਹ ਕਿਆ ਕਰਦਾ? ਮੈਂ ਸਿੱਖ ਲੈ ਖੇਤੀ ਕਰਨੀ ਵੀ ਕਿੱਕਣਾ ਹੁੰਦੀ ਹੈ, ਠੀਕ ਨਹੀਂ ਗੱਲ? ਉਹ ਮੈਂ ਜਬੀ ਲਿਆਇਆ ਯਾਰ, ਘਰ ਦਾ ਬੀਜ ਆ ਇਹ।
ਅੱਛਾ
ਮੈਂ ਕਿਹਾ ਇਹਦੀ ਜੰਮਣ ਸ਼ਕਤੀ ਦੇਖਣੀ ਵੀ ਕਿੰਨੀ ਹੈ, ਠੀਕ ਨਹੀਂ?
ਅੱਛਾ, ਠੀਕ ਹੈ।
ਆਏ ਹੁਣ ਬੀਜ ਗਿਣਨੇ ਆ ਕਿੰਨੇ ਆ। ਹੋ
ਫਿਰ ਇਹਨੂੰ ਕਿਤੇ ਗਿੱਲ ਮੈਂ ਬੀਜੀ।
ਗਿੱਲ ਮਾ ਕੇ ਹਰ ਇੱਕ ਮਿੱਟੀ ਕਰਕੇ ਮੈਂ ਗਿੱਲੀ ਵੀ ਬੀਜ ਦੇਣੇ ਬਸ।
ਅੱਛਾ,
ਹਾਂ, ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ। ਇਹਦਾ ਵੀਹ ਐ ਦੀ ਸੇਧ ਹੋ ਗਏ ਹੁਣ। ਹੋ
ਠੀਕ ਹੈ।
ਐ ਦੀ ਸੇਧ ਵੀਹ ਹੋ ਗਏ। ਪੰਗੇ ਹੀ ਲੈ ਲਿਆ ਪਾਣੀ ਪਾ ਕੇ ਵਿੱਚ ਯਾਰ।
ਹੂੰ।
ਹੂੰ ਨਹੀਂ ਆਏ ਆਰਾਮ ਨਾਲ ਗਿਣੋਗੇ ਇਹ ਹੈਂ।
ਆ ਵੀਹ ਹੋ ਗਏ ਇੰਨੇ, ਆ ਵੀਹ ਹੋ ਗਏ ਇੱਧਰ ਇੱਧਰ।
ਆਹ ਵੀਹ ਹੋ ਗਏ, ਇੱਕ ਦੋ ਤਿੰਨ ਚਾਰ ਗਿਣ
ਨਹੀਂ ਯਾਰ, ਖੜ ਜਾ, ਮੈਨੂੰ ਵੜਨ ਦੇ। ਹਾਂ, ਛੋਟੇ ਮੋਟੇ ਵੀ ਕਿੰਨੇ ਆ?
ਗਿਣ ਦੇ ਸਾਰੇ ਹੁਣ ਛੋਟੇ ਮੋਟੇ ਵਿੱਚੇ ਹੋਣੇ। ਇੱਕ ਆਹ ਇੱਧਰ ਸਾਲਾ
ਅੱਜ ਅੱਗਾ ਲੱਗਿਆ ਹੋਇਆ ਬਾਣਾ ਫਾਰਮ ਟਰੈਕ ਅੱਗੇ।
ਤੇਰਾਂ ਹੋਏ ਆ।
ਲੈ ਫੜ ਚੌਦਾਂ
ਪੰਦਰਾਂ,
ਸੋਲਾਂ ਸਤਾਰਾਂ।
ਸਤਾਰਾਂ, ਅਠਾਰਾਂ, ਉੱਨੀ, ਵੀਹ, ਵੀਹ, ਇੱਕੀ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੌਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਉਣਾਨਵੇਂ, ਸੌ। ਪੂਰੇ ਸੌ ਹੋ ਗਿਆ।
ਪੂਰਾ ਸੌ ਹੈ, ਪੂਰਾ ਸੌ ਮੋਟਾ ਉੱਪਰ ਮੋਟਾ ਹੋ ਗਿਆ।
ਹਾਂ,
ਹੁਣ ਮਿੱਟੀ ਪਾਵਾਂ ਇਹਦੀ ਖੇਤ ਦੀ, ਇੱਥੇ ਕਰੀ ਵੀ ਸਪਰੇ।
ਇਹਨੂੰ ਆ ਯਾਰ, ਉਹ ਤਾਂ ਨਮਦੇ ਪਰ।
ਹਾਂ ਉਹ ਉੱਥੇ ਪੱਟਾ ਤਾਂ ਨਹੀਂ ਦੇ ਹੈਨਾ
ਹਾਂ, ਗਿੱਲੀ ਗਿੱਲੀ ਵੱਢ ਲੈ ਫਿਰ।
ਨਹੀਂ, ਆ ਪਿੱਛੇ ਦੇਖ ਲੈ, ਪਿੱਛੇ ਵੀ ਤਾਂ ਹੈਗਾ ਖੇਤ ਹੈ
ਹਾਂ,
ਹੈ ਕਿਆ ਨਾ ਨਾ ਉੱਧਰ ਹੁਣ ਇੱਥੇ ਸਪਰੇਅ ਹੋਈ ਵੀ ਹੈ ਕੱਖ ਵਾਲੀ, ਕਿਤੇ ਹੌਲੀ ਹੌਲੀ ਜੰਮਣੇ ਨੂੰ ਫਰਕ ਨਾ ਪਾਵੇ
ਪਿੱਛੇ ਉਧਰ। ਅੱਛਾ।
ਉਹ ਤਾਂ ਨਵੇਂ ਵੱਢ ਲਿਆ ਥੋੜੀ ਜੀ।
ਤਾਂ ਨਾ ਉਹਦੇ ਪੱਟ ਲੈਂਦਾ, ਠੀਕ ਨਹੀਂ ਗੱਲ?
ਹਾਂ, ਤਾਂ ਨਵੇਂ ਤੇ ਪੱਟ ਲੈ।
ਹਾਂ, ਆਹ ਜਵੀ ਗੇਰ ਕੇ ਨਾ ਉੱਪਰ ਥੋੜੀ ਸੁੱਕੀ ਪਾ ਦੀ।
ਹੋਰ ਕਿਆ, ਪਹਿਲਾਂ ਜਦ ਵੀ ਐਨ ਛੇਪੜ ਕਰਕੇ ਇਹਨੂੰ ਉੱਪਰ ਛੱਡ ਕੇ ਇਹਨੂੰ ਉੱਪਰ ਫੇਰ ਮਾੜੀ ਮਾੜੀ ਮਿੱਟੀ ਪਾ ਕੇ ਬਸ।
ਹਾਂ ਹਾਂ, ਬਾਪਾ ਦੂਜੀ ਮਿੱਟੀ ਪਾ ਦੀ, ਫੇਰ ਪਾਣੀ ਛਿੜਕ ਦੀ ਮਾੜਾ।
ਹੂੰ।
ਕਹੀ ਤੇਰੇ ਕੋਲ ਆ ਮੇਰੀ, ਕਹੀ ਤੇਰੇ ਕੋਲੇ ਹੈ।
ਲੈ ਪਾ ਲਿਆ ਹੈ। ਕਹੀ ਤੇਰੀ ਦੀ ਉਹ ਕਰਮ ਤੇ ਲੈ ਗਿਆ, ਉਦਣਾ ਹੀ ਲੈ ਗਿਆ ਜਦੋਂ ਦੂਜੀ ਕਹੀ ਤੀ ਗੱਲ।
ਹਾਂ ਹਾਂ, ਉਹ ਕੱਲ ਲੈ ਗਿਆ ਮੇਰੀ ਦੀ ਆਲੂ ਵਾਲੀ ਦੇ ਕੇ ਆਉਣਾ ਉਹ ਤਾਂ ਉਹ ਮੇਰੀ ਦੀ ਕਹੀ।
ਅੱਛਾ, ਨਾ ਦੋਵੇਂ ਲੈ ਗਿਆ ਉਹ। ਫਿਰ ਮੈਂ ਕਹਿ ਦੂੰਗਾ ਉਹਨੂੰ।
ਹਾਂ ਲੈ ਉਹਦੇ ਕੱਢਾਂ ਮਿੱਟੀ ਹੁਣ।
ਹਾਂ,
ਕੱਢ।
ਹੁਣ ਇੱਥੇ ਖੁਰਪਾ ਵੀ ਨਹੀਂ ਹੋਣਾ ਕੋਈ ਯਾਰ ਪੱਟਣੇ ਨੂੰ, ਹੱਥ ਨਾਲ ਕਿਤੇ ਛੇਤੀ ਉਹ ਪੱਟ ਹੋਈ ਜੂਗੀ।
ਹੱਥ ਵੇਲੇ ਪੱਟ ਲਿਆ, ਪੱਟ ਕੇ ਵਿੱਚ ਰੱਖ ਲਿਆ। ਕਿੰਨੀ ਕੁ ਤੂੰ ਹੀ ਕਰੀਦਾ ਹੁੰਦਾ।
ਲੈ
ਹੂੰ।
ਆ ਜਾ ਉਰੇ ਨੂੰ, ਕਿੱਥੇ ਤੇ ਪੱਟ ਲੈਂਦਾ ਠੀਕ ਹੈ।
ਹਾਂ, ਪੋਲੀ ਜੀ ਪੱਟ ਲੈ।
ਉਹ ਨਹੀਂ ਤਾਂ ਹੁਣ ਕੰਮ ਕਰਨ ਲੱਗਿਆ ਸੀ ਹੈ
ਇੱਕ ਤੀਵੀਆਂ ਮਿੱਟੀ ਕੱਢ ਕੇ ਆਉਂਦੀਆਂ ਹੁੰਦੀਆਂ।
ਕਿਆ
ਉਹ ਜਿੱਕਣ ਤੇ- ਕਿਹੜਾ ਤਿਆਰ ਹੁੰਦਾ, ਉਹ ਤੀਵੀਆਂ ਮਿੱਟੀ ਕੱਢ ਕੇ ਆਉਂਦੀਆਂ ਹੁੰਦੀਆਂ।
ਕਿੱਥੇ
ਦੇਖਿਆ ਨਹੀਂ ਟੋਬਿਆਂ 'ਚ
ਟੋਬੇ 'ਚ
ਪਤਾ ਨਹੀਂ ਕਿਹੜਾ ਹੈ, ਸਾਨੂੰ ਤਾਂ ਪਤਾ ਨਹੀਂ ਕਿਹੜਾ ਹੈ, ਅੱਗੋਂ ਪਤਾ ਹੋਣਾ ਹੈ।
ਜਾਂ ਜੋਂ ਨੀ ਕੱਢ ਕੇ ਆਇਆ ਕਰਦੇ।
ਉੱਪਰ ਫਿਰ ਉਹਨੇ ਕੱਢ ਕੇ ਆਉਂਦੀ ਹੁੰਦੀ ਹੈ ਕਿ ਕੱਢ ਕੇ ਆਉਂਦੀ ਹੁੰਦੀ ਹੈ।
ਕੱਢ ਕੇ ਆਉਂਦੇ ਹੁੰਦੇ ਸੜਕਾਂ ਦੀਆਂ।
ਹਾਂ।
ਲੈ ਜਾਓ, ਆ ਜਾਓ ਇਹਨੂੰ।
ਚਲ ਦੇਖਦੇ ਆ।
ਇਹਨੂੰ ਮੰਨਣਾ ਮਾੜੀ ਜਿਹੀ ਕਰਕੇ।
ਇੱਥੇ ਮੰਨ ਲਵਾਂ ਬੈਠ ਕੇ।
ਹਾਂ, ਕੀ ਮੰਨਦਾ ਜਵੀ ਜਵੀ ਦੇ ਕੋਲੇ।
ਪੱਖਾ ਪੱਖਾ ਲਾ, ਬਹੁਤ ਬੁਰਾ ਹਾਲ ਹੈ। ਪੂਰੀ ਮੰਨ ਲੈਣਾ ਮੈਂ ਇੱਥੇ ਸਿੱਟ ਲਾ, ਉੱਥੇ ਵੀ ਸਿੱਧੇ ਨਹੀਂ ਬਸ।
ਬਹੁਤ ਬੁਰਾ ਹਾਲ ਹੈ,
ਹਾਂ,
ਪੱਖਾ ਰੱਬ ਦੇ ਬਾਈ ਹਵਾ ਵੇ
ਹਵਾ ਨਹੀਂ ਚੱਲਦੀ।
ਫਰੀ ਕਰ ਲਵਾਂ।
ਹਾਂ ਹਾਂ, ਬਰੀਕ ਕਰ ਲਾ।
ਆਪਣਾ ਜੰਮਣ ਤੁਰਦਾ ਦੇਖਣਾ ਵੀ ਤੁਰ ਪਿਆ ਮੈਂ ਜੰਮਿਆ ਆ ਹੋਰ।
ਲਾਣਾ ਬੀਜ ਤਾਂ ਬਣਵਾਉਣਾ ਇਹਦਾ।
ਹਾਂ,
ਬੀਜਣੀ ਹੈ ਇਹ।
ਨਹੀਂ ਦੇਖੂੰਗਾ ਬੀਜ ਰੱਖੂੰਗਾ ਫਿਰ, ਤਜਰਬਾ ਦੇਖਣ ਲੱਗਿਆ ਵੀ ਕਿੰਨੇ ਜੰਮ ਗਏ।
ਹੁਣ ਆਪਣਾ ਬੀਜ ਹੋਇਆ ਵਾ ਖਾਸਾ ਹੋਇਆ ਵਾ, ਅੱਠ ਟੋਟੇ ਭਰੇ ਪਏ ਆ।
ਹਾਂ
ਹੁਣ ਸੱਤਰ ਰੁਪਏ ਕਿਲੋ ਆ ਬਿੰਦਰ, ਜੇ ਆਪਣੀ ਰੱਖ ਲਈ ਦੀ ਵਧੀਆ ਰਹੇ।
ਹਾਂ, ਵਧੀਆ ਰਹੇ ਆ।
ਅੱਠ ਟੋਟੇ ਆ ਫੀਡ ਵਾਲੇ
ਇਹ ਆ ਇੱਕ ਦੋ ਹਜ਼ਾਰ ਦਾ ਬੀਜ ਕਿੱਲੇ ਦਾ, ਫਿਰ ਦਸ ਹਜ਼ਾਰ ਦਾ ਬੀਜ ਪੈਣਾ ਇਹਦਾ
ਹੈ।
ਹਾਂ,
ਮਤਲਬ।
ਦਸ ਹਜ਼ਾਰ ਦਾ ਬੀਜ ਦਾ ਪੁੱਛ ਪੰਮੇ ਨੂੰ, ਬੀਜ ਵੀ ਬਹੁਤ ਟੌਪ ਦਾ।
ਹਾਂ, ਨਾ ਨਾ, ਬੀਜ ਲਾਇਆ ਵਧੀਆ ਤਜਰਬਾ ਕਮਰਾ ਨੀਵਾਂ ਜਿਹਾ ਰੱਖੀ।
ਆ ਗਈ।
ਜਵੀ ਬੀਜਣ ਲੱਗੇ ਆਪਣੀ ਕਾਹਨੂੰ ਬੀਜਣੀ ਸੀ?
ਹਾਂਜੀ,
ਉਹ ਤੁਰੀ ਵੀ ਰੱਖਣੀ ਆਪਾਂ ਨੇ, ਉਹਨਾਂ ਦੇ ਧਾਨ ਖੜੇ ਪਾਸੋਂ ਵੱਢਣੇ, ਇਹ ਜਾਨੂੰ ਜੰਮੇ ਆਉਣੀ ਇਹ।
ਮੈਨੂੰ ਗਿੱਲ ਮੈਨੂੰ ਗਿੱਲ ਘੱਟ ਲੱਗਦੀ ਵਿੱਚ।
ਪਾਣੀ ਤੈਂ ਹੁਣ ਇੱਥੇ ਮੋਟਰ ਚਲਾਉਣੀ ਹੈ, ਇੱਥੇ ਇੱਕ ਇੱਕ ਗਲਾਸ ਪਾਣੀ ਤੇ ਲੱਗਣਾ।
ਨਹੀਂ ਪਾਣੀ ਫਿਰ ਹੋ ਜੂ।
ਆਹੋ ਬਈ, ਗੱਲ ਵੀ ਤਾਂ ਮੋਟਰ ਚਲਾਉਣੀ ਹੈ।
ਤੂੰ ਪਹਿਲਾਂ ਮੇਰੇ ਤੇ ਹੀ ਗੱਲਾਂ ਕਰ ਲੈਂਦਾ।
ਨਾ ਨਾ ਨਾ,
ਨਾ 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 ਨਾ, ਜਿਹੜੇ ਜਿਹੜੇ ਤਿਆਰ ਤੇ ਅਸੀਂ ਬੀਜਣੀ ਹੈ,
ਸਪਰੇ ਹੋਈ ਵੀ।
ਆਹੋ,
ਸਮਝਿਆ ਗੱਲ?
ਹਾਂ ਪੂਰਾ ਆਹ ਦਾਣੇ ਗਿਣ ਕੇ ਦੇਖਿਆ, ਪੂਰੇ ਸੌ ਆ
ਆਣਾ ਤਜਰਬਾ
ਸੌ ਵੀ ਹੈ ਪੂਰਾ।
ਪੂਰਾ।
ਮੇਰੇ ਪਾਣੀ ਛੱਡਿਆ ਤੇ ਨਾ।
ਹੈ ਨਾ
ਸੌ ਥੋੜੋ ਬੀਜਣਾ ਤਾਂ
ਹਾਂ
ਗੇਰ।
ਸੌ ਨਾ ਬੀਜੀ ਲੈ ਵੀ ਉਹ ਗਿਣ ਨਹੀਂ ਹੋਣੇ ਜੀ, ਜੰਮੇ ਵੀ ਦੋ ਦੋ ਇਕੱਠੇ ਜੰਮਣ ਤਾਂ ਕਿਹੜਾ ਜਰਮੀਨੇਸ਼ਨ ਘਟ ਗਈ।
ਹਾਂ, ਉਹ ਸੌ ਬੀਜ ਨੂੰ ਗਿਣਨੇ ਨੂੰ ਸੌ ਗਿਆ ਏ। ਲੈ ਫਿਰ ਉਹ ਕਾਇ ਬੀਜਾਂ ਦੱਸ।
ਦਸ ਬੀਜਦੇ ਬਸ।
ਇੱਕ, ਦੋ,
ਲਓ ਭਾਈ, ਇੰਜੀਨੀਅਰ ਪਹੁੰਚ ਗਏ, ਇੰਜੀਨੀਅਰ ਪਹੁੰਚ
ਇੰਜੀਨੀਅਰ ਤਾਂ ਪਹੁੰਚ ਗਏ, ਤੂੰ ਘੱਟ
ਤਿੰਨ,
ਗਏ,
ਇੰਜੀਨੀਅਰ ਦਾ ਫੇਰ ਕੋ ਸੁਣ ਲੈਂਦਾ, ਫੇਰ ਚੁੱਪ ਕਰਦਾ ਇਹ।
ਚਾਰ, ਇੰਜੀਨੀਅਰ ਪਹੁੰਚ ਗਏ, ਪੰਜ, ਛੇ,
ਜਦ ਇਹਨੇ ਕੋ ਸੁਣਨਾ ਹੈ ਆ ਸੌ ਦਾਣੇ ਜਲਦੀ ਜੜਾਂ ਹੀ ਇਕੱਠੀਆਂ ਹੋ ਗਈਆਂ, ਤੈਨੂੰ ਕੀ ਪਤਾ ਲੱਗਣਾ ਸੌ ਦਾਣੇ ਦਾ ਫਿਰ?
ਸੱਤ, ਅੱਠ, ਨੌ,
ਦੋ ਨਾ ਇੱਕ ਬਣ ਜਾਣਾ।
ਫੇਰ
ਦਸ, ਗਿਆਰਾਂ, ਖੜ ਜਾ ਹੁਣ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ,
ਵੀਹ ਵੀਹ ਤੇ
ਇਹਦੇ ਗੱਲ ਤਾਂ ਭਰ ਗਈ ਇਹ।
ਸਤਾਰਾਂ, ਅਠਾਰਾਂ, ਉੱਨੀ, ਵੀਹ।
ਬਸ ਬਹੁਤ ਹੈ।
ਵੀਹ ਕਰਾਂ ਪੱਚੀ ਕਰ ਦਵਾਂ?
ਪੱਚੀ ਕਰ ਲਾ, ਹੁਣ ਤਾਂ
ਬਸ ਵੀਹ ਬਹੁਤ ਆ, ਪੱਚੀ ਕਰ ਲੈ।
ਉਹ ਫਿਰ ਸੌ ਗੱਲ ਠੀਕ ਨਹੀਂ
ਹਟਣਾ ਹੀ ਨਹੀਂ।
ਹਾਂ।
ਲੈ। ਇਹ
ਕਿੰਨੇ ਹੋ ਗਏ?
ਭੁੱਲ ਗਿਆ ਭੁੱਲ ਗਿਆ, ਬਰਲਾ ਦੇ ਨੂੰ ਵਿੱਚ।
ਆ ਸੌ, ਆਹ ਪੱਚੀ ਹੋ ਗਏ, ਪੱਚੀ ਹੋ ਗਿਆ। ਹੁਣ ਰਮਾ ਕਿੱਥੇ ਐ?
ਅੱਛਾ ਦੱਸ, ਚੁੱਪ। ਹੁਣ ਤਾਂ ਚੰਗੇ ਚੰਗੇ ਬੀਜ ਚੱਕ ਕੇ ਬੀਜ ਲਏ ਮੈਂ ਤੇ ਉਹ ਤਾਂ ਜੰਮੇ ਆਉਣੇ ਚੰਗੇ ਚੰਗੇ।
ਆ ਦੇਖ, ਉਹ ਨਹੀਂ ਚੰਗੇ ਨਹੀਂ ਸਾਰੇ ਹੀ ਹੈ, ਤੈਨੂੰ ਲੱਗਦਾ ਸਾਰੇ ਚੰਗੇ ਹੁੰਦੇ, ਕੋਈ ਮਾੜਾ ਕੋਈ ਨਹੀਂ ਹੁੰਦਾ ਜੀ।
ਉਹ ਸਾਰੇ ਹੀ ਚੰਗੇ ਹੁੰਦੇ, ਇਹ ਚ ਨਹੀਂ ਮਾੜਾ ਹੁੰਦਾ ਕੋਈ ਵੀ। ਕੋਈ ਕੋਈ ਬੜਾ ਹੁੰਦਾ, ਕੋਈ ਛੋਟਾ ਹੁੰਦਾ।
ਚੱਲ ਹੁਣ ਇਹਦੇ ਪਰ ਪਾਣੀ ਛਿੜਕ ਲੈ। ਪਾਣੀ
ਲਿਆ ਪਾਣੀ ਦਾ
ਇਹਨੂੰ ਮਾੜਾ ਮਾੜਾ ਵਿੱਚੋਂ ਦੱਬ ਦੇ।
ਜਿਹੜਾ ਜੰਮਿਆ ਫਿਰ ਤਾਂ ਮੈਂ
ਦੱਬ ਲੈ ਉੱਤੇ, ਥੱਲੇ ਉੱਪਰ ਮਿੱਟੀ ਛੱਡੂਗਾ ਹੋਰ
ਹਾਂ, ਮਿੱਟੀ ਸੜ ਦੇ ਉੱਪਰ,
ਜਿਹੜਾ ਜੰਮਿਆ ਫਿਰ ਤਾਂ ਮੈਂ ਵੀ ਬੀਜ ਲੈ ਲੂੰਗਾ।
ਮਿੱਟੀ ਉਹ ਗਿੱਲੀ ਗੇਰ ਦੇ, ਗਿੱਲੀ ਮਿੱਟੀ ਗੇਰ ਦੇ।
ਤਾਂ ਗਰਮੀ ਬਹੁਤ ਹੈ। ਹੈ
ਜੇ ਜੰਮਿਆ ਫਿਰ ਤਾਂ ਮੈਂ ਵੀ ਬੀਜ ਲੈ ਲੂੰ।
ਖੜ ਜਾ, ਹੁਣ ਪਾਣੀ ਛਿੜਕ ਦੇਣਾ ਉੱਪਰ ਇਹਦੇ, ਦੁਬਾਰਾ ਫੇਰ ਸ਼ੱਕ ਕੱਢ ਲਵੇਂ ਇਹਦੀ।
ਹੂੰ ਨਾ ਬਸ
ਪੱਚੀ ਤੋਂ ਯੂੰ ਵੀ ਹੋ ਜਣੇ ਇਹ।
ਉਹ ਕਾਹਨੂੰ ਗੇੜਨੇ, ਪੱਚੀ ਪਾ ਤਾ ਦਿੱਤੇ ਕਿ ਦੁਬਾਰਾ ਗੇੜਨ ਫੇਰ ਲੱਗਿਆ ਤਾਂ।
ਮਾ ਫੇਰ ਨਾ ਕਹੀਂ ਵੀ ਘੱਟ ਜੰਮਣ ਸ਼ਕਤੀ ਘੱਟ ਹੈ, ਫੇਰ ਵੀ ਕਹਿੰਦੇ ਸ਼ੱਕ ਕੱਢ ਲੈਂਦੇ ਆ।
ਜਿਵੇਂ ਜਾਉਂ ਬੀਜ ਦੇ।
ਚੱਕ, ਜਿੰਨੇ ਬੰਦੇ ਖੜੇ ਆ ਉਨੇ ਨਹੀਂ ਗਿਣਨੇ ਇਹ ਕੱਲ ਨੂੰ ਜਿੱਦਾਂ ਜੰਮੇ।
ਬਾ ਬਹੁਤ ਹੈ।
ਰੋਜ਼ ਪਾਣੀ ਲਾਈ ਜਾਣਾ ਜਮਾ ਮੰਗਣਾ।
ਲੈ ਰੋਜ਼ ਨਾ ਲਾਈ।
ਲੈ ਲੈ
ਮਾੜੀ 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 ਮਿੱਟੀ ਬਰੂਰ ਦੇ, ਮਾੜੀ ਮਾੜੀ ਬਰੂਰ ਰੇਤਾ ਹੀ ਬਰੂਰ ਉਹ।
ਸੁੱਕ ਜਾਣਾ ਇਹ।
ਰੇਤਾ ਨਹੀਂ ਹਜੂਮੀ ਵਾ ਤਾਕਤ ਵਾਲੀ ਬੀਜ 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 ਦੂੰਗਾ ਹੁਣ।
ਹਾਂ ਡਾਕਰ ਬਸ ਵਧੀਆ ਹੀ ਹੈ ਥੋੜਾ ਜਿਹਾ। ਵਾਹ ਬਹੁਤ ਹੈ।
ਆ ਜਾ ਹੁਣ ਲੱਗ ਵੀ ਜਾਣ ਤੇ ਭੋਰਾ ਇਹਦਾ ਕਿਆ ਹੁਣ ਉੱਥੇ ਉਹਦੇ ਵਿੱਚ ਨਹੀਂ ਜੰਮਦੀ ਇਹ,
ਨਾ ਪਾ ਦੇ, ਹੋਰ ਪਾ ਦੇ। ਹਾਂ
ਇਹਨੇ ਮਿੱਟੀ ਪਾੜ ਕੇ ਨਿਕਲਣਾ।
ਉਹਦੇ ਕਿਤੇ ਉੱਪਰ ਰਹਿੰਦੀ ਹੈ ਇਹ।
ਪਾਣੀ ਨਾ ਪਾਈ ਹੋਰ।
ਹੁਣ ਪਾਣੀ ਕਾ ਪਾਉਣਾ, ਸਵੇਰੇ ਛਿੱਟਾ ਦਊਂਗਾ ਇਹਨੂੰ।
ਰੂਟਾਵੇਟਰ ਫੇਰਦੇ ਆ
ਹਾਂ ਚੱਕ ਦੇ, ਹੋਰ ਪਾ ਦੇ।
ਉਹਦੇ ਵਿੱਚ, ਰੂਟਾਵੇਟਰ ਫੇਰਦੇ ਆ, ਕਿੰਨੀ ਡੂੰਘਾਈ ਮਤੇ ਆ ਜਾਂਦੀ ਆ।
ਲੈ ਬਸ ਦੇਖ ਲੈ ਹੁਣ ਪਾਣੀ ਛਿੱਟਾ ਬੰਮੇ ਦੱਸ ਦੇ ਭਾਈ, ਫੇਰ ਨਾ ਕਹੀ ਵੀ ਤੂੰ ਸੁੱਕੀ ਸੁੱਕੀ
ਬਾਪੇ ਗਿੱਲ ਫੜ ਲੈਣੀ ਉਹਨੇ।
ਕਿ ਸੁੱਕੀ ਕਰ ਕੰਮ ਕਰਤਾ।
ਸਿੱਟੀ ਸੁੱਕੀ ਸਿੱਟੀ ਦੂਈ ਸਿੱਟੀ ਤਵੀਆਂ ਪਰ ਤਵੀਆਂ ਪਰ ਦੋਨੇ ਕਰਦੇ
ਇੱਥੇ ਇੱਥੇ ਰੱਖ ਦੇ ਉਰੇ।
ਆ ਇਹਦੇ ਕੋਲ ਰੱਖ ਦੇ ਬਈ ਹੈ ਤਾਂ
ਧੁੱਪਾਂ ਲੱਗਣੀ ਚਾਹੀਦੀ ਹੈ ਬਸ,
ਧੁੱਪਾਂ ਦੇ
ਬਸ।
ਪਾਣੀ ਧੁੱਪਾਂ ਇਹ ਲੈ ਇੱਧਰ ਨੂੰ ਕਰ ਦੂੰਗਾ ਜੇ ਕਹਿੰਦਾ ਸ਼ਾਵਾ ਜਿਹਾ ਨਾ ਹੋ ਜੂਗਾ ਦਾ।
ਧੁੱਪਾਂ ਲੱਗਣੀ ਚਾਹੀਦੀ ਹੈ।
ਹੋਰ ਗਰਮੀ ਬਹੁਤ ਆ ਬਾਈ ਅੱਜ ਹੈ, ਬਹੁਤ ਗਰਮੀ ਹੈ ਮੰਮੀ।
ਗਰਮੀ ਬਹੁਤ ਆ। ਹਾਂਜੀ, ਦੁਪਹਿਰੇ ਜਰਮਾ ਆਇਆ ਜੜ ਨਹੀਂ ਕਰਨੀ ਹੈਗੀ ਤੀ।
ਅੱਜ ਸਾਲੀ ਪਸ਼ਮਾ ਨਹੀਂ ਚੱਲੀ।
ਹਾਂਜੀ।
ਮੈਨੂੰ ਆਏ ਆਏ ਲੱਗਦਾ ਵੀ ਇਹ ਬੱਦਲ ਕੱਢੂਗਾ ਦੋ ਤਿੰਨ ਦਿਨ ਹੈ।
ਦੱਸਿਆ ਤਾਂ ਹੈਗਾ, ਚਾਰ ਪੰਜ ਤਰੀਕ ਨੂੰ ਦੱਸਦੇ ਤੇ ਕਹਿੰਦੇ।
ਲੈ ਬਸ ਵੀ ਕੱਢੂਗਾ ਬੱਦਲ ਇਹ। ਮੈਂ ਤਾਂ ਗੈਸਾਂ ਅੱਜ ਲਾ ਕੇ ਨਾ ਮਤਲਬ ਵੀ ਤੇ ਪਾਸ ਬਾੜ ਚੱਲੀ ਕੋਈ ਗੜਬੜ ਹੋਊਗੀ।
ਤਾਂ ਹੀ ਤਾਂ ਤੇਲਾ ਦਿਖ ਰਿਹਾ।
ਤੇਲਾ ਦਾ ਹੀ ਵਾਧਾ ਚਾਹੀਦਾ, ਗਰਮੀ ਦੀ ਵਜ੍ਹਾ ਦੀ ਵਾਧਾ।
ਗਰਮੀ
ਤੇਲਾ ਹੈ ਬਹੁਤ ਆ ਵਿੱਚ, ਮੈਂ ਅੱਜ ਖੋਲ ਕੇ ਦੇਖਿਆ ਏ ਉੱਲੀ ਰੋਗ ਤੇਲਾ ਵੀ ਹੈਗਾ, ਤੇਲਾ ਘੱਟ ਆ, ਉੱਲੀ ਰੋਗ ਜ਼ਿਆਦਾ ਹੈ। ਹੋਰ ਵਧੀਆ
ਵਧੀਆ। ਕਿੱਧਰ ਗਏ ਅੱਜ?
ਸਪਰੇਅ ਕਰਦੇ ਇਹਦਾ ਉਹਨਾਂ ਨੂੰ।
ਅੱਛਾ।
ਉਹ ਤਾਂ ਧਾਨ ਚ ਮੰਨ ਕੇ ਚੱਲ ਤੂੰ ਅੱਜ ਕਿਆ ਹੋਊਗੀ
ਤਾਈ ਤਾਈ
ਹੈ ਸਤਾਈ
ਹਾਂ
ਪੱਚੀ ਛੱਬੀ ਥਾਈ ਵੱਢ ਹੋ ਜਾਣੀ ਉਹ। ਲੈ ਕਾਹਦੀ ਲੈ ਪੱਚੀ ਪਹੁੰਚ ਗਿਆ ਕੰਮ। ਇਹ ਵੱਢ ਹੋ ਜਾਣੇ ਸਤਾਈ ਸਤਾਈ ਹੋ ਗਈ, ਪੰਜ ਛੇ ਦਸ ਤਰੀਕ ਥਾਈ ਰੱਖ।
ਗਰਮੀ ਜ਼ਿਆਦਾ, ਪੰਜ ਛੇ
ਜੇ ਲਾਣ ਤੇ ਪਾਣੀ ਫੇਰ ਤਾਂ ਆਉਣਾ ਪੱਟ ਉਹਨੇ। ਮੈਂ ਤਾਂ ਮੋਟਰ ਬੰਦ ਕਰਿਆ ਸਵੇਰੋਂ ਫਿਰ। ਮੈਂ ਕਿਹਾ ਜੇ ਇਹ ਹਾਲ ਭਰਨ ਲੱਗੇ ਦਸ ਦਿਨ ਤਾਂ ਭਰਨੇ ਲੱਗ ਜਾਣੇ ਇਹਨੂੰ।
ਤਾਂ ਹੈ ਉਹ
ਕੱਲ ਦੋ ਵਜੇ ਜਗ੍ਹਾ ਭਰੀ ਐ ਅੱਠ ਘੰਟੇ ਹੀ।
ਅੱਠ ਘੰਟੇ ਚ
ਫਿਰ ਮੈਂ ਦੇਖਿਆ ਮੈਂ ਲੈ ਡੌਲਾਂ ਦੇ ਨਾਲ ਹੀ ਸੁੱਕਾ ਬਾਈ ਇਹ ਵਿੱਚ ਲੱਡੂ ਵੱਟ ਲੱਡੂ ਦਾ ਠੀਕ ਹੈ
ਯਾਰ, ਜੇ ਸੁੱਕਾ ਵੀ ਰਹਿ ਗਿਆ ਤਾਂ ਵੀ ਕਿਤੇ ਸੁੱਕ ਪਕੇ ਵੱਢ ਤਾਂ ਹੋ ਜੂਗੇ ਸਾਲੇ।
ਪਰਾਲੀ ਨੇ ਪਕਾ ਦੇਣੇ ਇੰਨੇ ਤਾਂ।
ਆਹ
ਮੈਂ ਕਿਹਾ ਇੱਥੇ ਤਾਂ ਕੋਈ ਫਿਰ ਕੰਮ ਗੜਬੜ ਹੋ ਜਾਣਾ ਤੇ ਪੰਡਾ ਬਣਾ ਕੇ ਫੇਰ ਤੇ ਆਪਣਾ ਰੌਣੀ ਕਰਕੇ ਕਣਕ ਬੀਜ ਦੂਗਾ, ਬਥੇਰਾ ਟਾਈਮ ਹੈ।
ਕਣਕ ਨੂੰ ਤਾਂ ਬ- ਕਣਕ ਦੀ ਬਹਿਣਾ ਪੈ ਗਈ, ਇਹਨੇ ਜੀਰੀ ਦਾ ਨਿਬਲ ਲੈਣ ਦੇ।
ਆਹ ਉਹਨਾਂ ਨੂੰ ਗੱਲ ਹੈ ਇੱਕ, ਠੀਕ ਨਹੀਂ?
ਉਹਦਾ ਰੌਣੀ ਕਰਕੇ ਫੇਰ ਬੀਜ ਹੋ ਜੂ।
ਹੁਣ ਤੈਨੂੰ ਪੰਮੇ ਉਹ ਦੇਖ ਉਹਨਾਂ ਦਾ ਰੰਗ ਪਹਿਲਾਂ ਬਹੁਤ ਕੰਮ ਕਰਦਾ ਬਿੰਦਰਾ ਦੇਖਣ ਤੈਨੂੰ ਲਾਲ ਨਹੀਂ ਹੋਗਾ ਉੱਪਰ ਤੇ ਰੱਖਾ, ਇਹ ਤੇਲੇ ਦੀ ਵਜ੍ਹਾ ਹੀ ਹੈ,
ਹੂੰ ਹੂੰ ਕਿਆ ਪਤਾ ਹੁਣ ਕੋਲ ਜਾ ਕੇ ਪਤਾ ਲੱਗੂ ਕਿਆ ਏ।
ਤੇਲਾ ਹੀ ਹੋਊਗਾ। ਤੈਨੂੰ ਦੱਸਤੀ ਗੱਲ ਤੇ ਥੱਲੇ ਉੱਲੀ ਹੈ, ਕੰਮ ਦੋ ਹੀ ਹੈ ਸਾਲੇ। ਜਾਂ ਮੋਟਰ ਕਿੰਤੇ ਸਟਾਰਟ ਹੋਈ ਆਹ ਉਰਲੇ ਪਾਸੇ ਮੋਟਰ ਦੇ ਕੋਲ ਤੇ ਹੋਈ ਸਟਾਰਟ ਇਹ, ਪਰਲੇ ਪਾਸੇ ਠੀਕ ਹੈ ਨਾ। ਮਾਂ ਸਾਂਭ ਲਾ ਜਦੇ ਨਾ ਹੱਥ ਕਰ ਭਾਵੇਂ ਲੋਕਾਂ ਨੂੰ ਦਵਾਈ ਲੈਣਾ। ਮੈਂ ਸਾਰਿਆਂ ਪਰ ਕਰਾ ਦੇ, ਇਹਨਾਂ ਪਰ ਵੀ ਕਰਾ ਦੇ। ਹੁਣ ਤੇਲੇ ਦੀ ਉਹਦੀ ਸਾਲੀ ਜਿਹੜੀ ਉੱਲੀ ਜਿਹੀ ਲੱਗਦੀ ਹੈ ਝੁਲਸ ਰੋਗ ਦੀ।
ਕੱਲੀ ਤੇਲੇ ਦੀ ਆ।
ਠੀਕ ਨਹੀਂ ਗੱਲ? ਠੀਕ ਆ, ਜਿਹੜੀ ਹੈਗੀ ਆ ਜਿਹੜੀ ਥੱਲੇ ਪੀੜ ਹੁੰਦੀ ਹੈ, ਉੱਲੀ ਲੱਗਦੀ ਹੈ, ਝੁਲਸ ਰੋਗੇ ਆ ਉਹ, ਝੁਲਸ ਰੋਗੇ ਯਾਰ, ਜਿਹੜੀ ਚਿੱਟੀ ਹੋ ਜਾਂਦੀ ਥੱਲੇ ਤੇ, ਥੱਲੇ ਡੱਕੇ ਚਿੱਟੇ ਹੋ ਜਾਂਦੇ ਆ, ਤੇਲ ਦੀ ਵਜ੍ਹਾ ਹੀ ਹੁੰਦੇ ਆ ਉਹ।
ਪਤਾ ਨਹੀਂ, ਮੈਂ ਦੇਖਿਆ ਨਹੀਂ ਯਾਰ।
ਇੱਕ ਉੱਲੀ ਹੁੰਦੀ, ਉੱਲੀ ਰੋਗ ਹੁੰਦਾ ਜਿਹੜਾ, ਉਹ ਉੱਲੀ ਰੋਗ ਆ ਉਹ।
ਉੱਲੀ ਨਾਲ ਹੀ ਹੁੰਦੇ ਜ਼ਿਆਦਾਤਰ ਬਿਮਾਰੀਆਂ ਤਾਂ, ਜਿਹੜਾ ਸੀਤ ਫਲਾਈਟ ਆ, ਡੋਪੀ ਆ, ਸਭ ਉੱਲੀ ਦੀ ਕਾਰਨ ਹੈ।
ਫੇਰ ਉੱਲੀ ਦੇ ਹੈ ਹਾਂ।
ਆਹ ਵੀ ਅਲੱਗ ਅਲੱਗ ਸਿਸਟਮ ਹੋ ਜਾਂਦਾ ਸਭ ਦਾ, ਕੋਈ ਮੀਂਹ ਕਰਕੇ ਹੋ ਜਾਂਦੀ ਹੈ ਜ਼ਿਆਦਾ, ਕੋਈ ਉੱਲੀ ਕਰਕੇ ਆ।
ਨਹੀਂ ਇੰਨੀ ਗਰਮੀ ਮੈਨੂੰ ਕਿੱਥੇ ਆਉਂਦੀ ਯਾਰ, ਦੇਖ ਲੈ ਅੱਜ ਭਿੱਜਿਆ ਪਿਆ, ਬੁਰਾ ਹਾਲ ਹੈ, ਇੰਨੀ ਗਰਮੀ ਖੜੀ ਨਹੀਂ, ਹਵਾ ਚੱਲਦੀ ਹੁੰਦੀ ਠੰਡੀ, ਹਵਾ ਠੰਡੀ ਹੁੰਦੀ ਹੈ।
ਗਰਮੀ ਤਾਂ ਹੈਗੀ ਆ।
ਹਾਂ ਮੇਰੇ ਲਾਈਟਾਂ ਸਰਵਾਤੀ ਉਹਦੀਆਂ
ਉਹ ਦੇਖਦੇ ਆ ਜ਼ਿਆਦਾ
ਰੰਗ ਵੀ ਮਾਰਦਾ ਉੱਥੇ ਹੈ ਆ ਨਾ ਖਾਣਾ ਲੈ ਲੈ ਠੀਕ ਆ ਫਿਰ।
ਰੱਖਿਆ ਸਮਾਨ।
ਮਾਂ ਤੂੰ ਕੱਲ ਕੀਤਾ ਕਿਤਾ ਛੱਡਦਾ, ਸਾਡੇ ਕੋਲ ਪਿਆ ਦਾ ਜੰਤਰ, ਆਹ ਜੰਤਰ ਪਿਆ ਸਾਡੇ ਕੋਲ ਇੱਧਰ, ਆ ਦੇਖ
ਸਪਰੇ।
ਆਹ ਜੰਤਰ ਪਿਆ ਦਾ, ਮਿੰਟ ਦੋ ਲੱਗੇ ਮੈਂ ਫਾਰਾ ਜਾਂ ਮਾਰਦਾ ਜਿੱਥੇ ਜਿੱਥੇ ਉਤਰਿਆ ਹੋਇਆ। ਠੀਕ ਨਹੀਂ ਗੱਲ? ਅਜੇ ਵੀ ਹੈਗੀ ਆ ਵਿੱਚ ਬਹੁਤ ਹੈ।
ਬਥੇਰੀ ਹੁੰਦੀ ਆ ਇਹ ਤਾਂ ਹਜੇ ਹੋਰ ਆ ਜਾਣੀਆਂ ਦੋ ਚਾਰ ਡੱਬੀਆਂ, ਇਹ ਤਾਂ ਹੋਰ ਆ ਜਾਣੀਆਂ ਦੋ ਚਾਰ, ਵਾਧੂ ਖਾ ਜਾਣਾ।
ਹੈ ਬੰਦੀ ਬਈ ਡੰਗਰ ਨੂੰ ਬਹੁਤ ਪਾਉਂਦਾ ਇਹ।
ਲੈ ਬੱਸ ਕਰਾਉਂਦਾ, ਮੈਂ ਸਾਨੂੰ ਚੋਣ ਲੱਗੇ ਵੀ ਆ।
ਕੱਲ ਮੈਨੂੰ ਮੈਂ ਸਾਨੂੰ ਕੱਲ ਹਨੇਰਾ ਹੋ ਗਿਆ ਮੈਂ ਸਾਨੂੰ ਨੂੰ, ਤੂੰ ਦੇਖ ਲੈ ਮੈਂ ਇਹਦੇ ਪੈਰ ਪਰ ਨਾ ਦਸ ਬੈਠੇ ਹੋਣੇ ਦਸ।
ਅਜੇ ਹਨੇਰੇ ਹੋਏ ਥੋੜਾ ਜਿਹਾ, ਹਨੇਰੇ ਹੋਏ ਫਰਕ ਰਹਿੰਦਾ ਏ।
ਹਾਂ
ਜੇ ਇਹਦਾ ਬਹੁਤਾ ਦੇ ਮਤਲਬ ਫਸਾਵ ਜਿਹਦਾ ਹਨੇਰਾ ਹੁੰਦਾ ਜਦ ਜਦ ਬਹੁਤ ਤੰਗ ਕਰਦਾ।
ਹਾਂ ਆਹੋ ਫਿਰ ਹਾਂ
ਹੁਣ ਤੇ ਘੰਟੇ ਕੁ ਤੱਕ ਹੀ ਨੇ, ਹਲੇ ਤੇ ਬੈਠਾ ਏ ਘੰਟੇ ਕੁ ਤੱਕ ਹੀ ਨੇ ਬਹੁਤ।
ਹੂੰ ਖੇਤ ਨਹੀਂ ਬਾਹ ਹੁੰਦਾ ਯਾਰ, ਕੰਮ ਨਹੀਂ ਲੋਟ ਆਉਂਦੇ ਹੈਗੇ ਇਹਦਾ।
ਹਾਂ।
ਉਹ ਮਹਾ ਜਵੀ ਦਾ ਬੀਜ ਦਾ ਪਸੀਨ ਤਾਂ ਐ ਮੈਂ ਬੀਜ ਹੋਣਾ, ਲੇਟ ਨਹੀਂ ਹੋ ਜਾਣਾ।
ਮੈਂ ਵੀ ਤਾਂ ਅਜੇ ਬਰਸੀਨ ਧਾਨ ਵੱਢ ਕੇ ਬੀਜ ਹੋਣਾ।
ਜੇ ਹੋਰ ਕੰਮ ਕਰੀਏ ਪੰਮੇ, ਜਵੀ ਸਿੱਟਣੀ ਆ ਹੁਣ ਉਹਦਾ ਕੂਲਰਾਂ ਚ ਜਵੀ ਸਿੱਟਤੀ, ਜਵੀ ਦੇ ਬਾਅਦ ਉਹ ਕਰਨਾ ਤੇਰਾ ਬਈ ਪਸੀਨ ਤਾਂ ਹਿੱਟਾ ਦੇ ਵਿੱਚ।
ਕਿਆਂ ਚ ਕਿਆਂ ਚ ਨਹੀਂ ਯਾਰ, ਪੱਤੇ ਬਹੁਤ ਕਰਦੇ ਆ, ਕਿੱਥੇ ਨਿਕਲਣੇ ਦਿੱਤੇ ਇੰਨੇ ਇਹ ਵੀ ਉਹ ਰਹਿਣ ਦੇ, ਇੰਨੇ ਪੱਤੇ ਕਿੱਥੇ ਕੱਢ ਲੂੰਗਾ ਤੂੰ ਬਰਸੀਨ।
ਹਾਂ ਕਾਹਦੇ ਪੱਤੇ ਤਾਂ ਕੱਢ ਦੂੰਗੇ ਯਾਰ। ਹੂੰ ਜਵੀ ਰਹਿੰਦੀ ਹੈ। ਚੱਲ
ਇੱਕ ਹੋਰ ਆ ਬਰਸੀਨ ਪੱਤਿਆਂ ਦਾ ਮਰ ਜਾਂਦਾ, ਜਵੀ ਉੱਪਰ ਉੱਠ ਖੜਦੀ ਆ ਹਲੇ।
ਆਹੋ ਅੱਜ ਬਾਰਾਂ ਵਜੇ ਟਾਈਮ ਬਦਲ ਗਿਆ ਲਾਈਟ ਦਾ, ਇੱਕ ਗੰਨੇ ਨੂੰ ਪਾਣੀ ਲਾਉਣਾ, ਉੱਧਰ ਲਾਈਟ ਜਾਂਦੀ ਨਹੀਂ ਹੈ।
ਉਹ ਤਾਂ ਦਿਨ 'ਚ ਹੀ ਆਉਂਦੀ ਆ, ਚਾਰ ਤੇ ਬਾਰਾਂ, ਬਾਰਾਂ ਤੇ
ਜਾ ਉਹ ਲੱਗ ਚਲਾਉਂਗੇ ਤਾਂ ਨਾ ਜੇ ਲਾਈਟ ਜਾਊਗਾ। ਹਾਂ ਆ ਸੁੱਚ ਕੱਟੀ ਵੀ ਹੈ।
ਗਈ ਤਾਂ ਹੈਗੀ ਆ। ਅੱਛਾ ਇੱਧਰਲੇ ਗੰਨੇ ਨੂੰ ਆ, ਇੱਧਰ ਤਾਂ ਗਈ ਵੀ ਆ ਭੌਵਾਲ ਤਾਂ।
ਹਾਂ ਤਾਂ ਦੇਖੀ ਲੈ ਬਸ ਹੁਣੀ ਬਲੀ ਆ ਫਿਰ, ਉਹ ਸਵੇਰ ਦੀ ਹੈ ਨਹੀਂ ਜੀ।
ਆਹੋ ਬਲਦੀ ਵੀ ਜਮਾ ਹੈ, ਭੌਵਾਲ ਤਾਂ ਹੈਗੀ ਆ, ਭੌਵਾਲ ਤਾਂ ਹੈਗੀ।
ਆਹੀ ਮੋਟਰ ਦੇਖੋ ਝੰਨੀਆਂ ਕੋਲੇ।
ਹਾਂ ਉਹ ਜਿਹੜੀ ਸਾਹਮਣੇ ਦੇਖੀ ਆ।
ਆਹੋ ਬਸ ਸਵੇਰ ਦੀ ਕਿਹਾ ਕਿ ਮੈਂ ਹੁਣੀ ਆਈ ਆ ਉੱਥੇ ਵੀ, ਉੱਧਰ ਲਾਈ ਹੋਣੀ ਸੁੱਚ ਆ ਨਹੀਂ ਲਾਈ ਹੈਗੀ, ਲਾਈ ਨਹੀਂ ਜਾਂ
ਚੱਲ ਪਤਾ ਨਹੀਂ ਤਾਂ ਪਤਾ ਤਾਂ ਤੁਹਾਡੇ ਬਿਨਾਂ ਸੋਚ ਦੀ ਆ ਜਾਂਦੀ
ਹੋਰ ਇਹ ਆ ਜਾਂਦੀ ਹੈ ਮਸੂਰ ਵਾਲੀ ਨੂੰ।
ਆਹ ਆਪਣੀ ਸੋਚ ਗੱਲ ਆ ਜਾਂਦੀ ਸਾਡੇ ਗੱਲ ਇਹ।
ਕਿਹੜੀ ਸਾਡੀ ਕਿਹੜੀ ਸੁੱਚ ਆ ਤੁਹਾਡੀ, ਕਿਹੜੀ ਸੁੱਚ ਆ ਤੁਹਾਡੀ?
ਆਹਾ ਕਹਿੰਦਾ ਮੈਂ ਯਾਰ ਇਹ ਸਾਡੀ ਮਨਸੂਏ ਹੀ ਹੈ ਬਸ, ਜਦ ਮਨਸੂਏ ਤੇ ਲਾਈਨ ਚੱਲ ਪਈ ਤੇ ਤੁਹਾਡੀ ਉਰੇ ਤੱਕ ਚੱਲ ਪੈਣੀ ਆਪਣੀ।
ਹਾਂ ਜੇ ਤੁਹਾਡੀ ਚੱਲ ਵੀ ਸਾਡੀ ਚੱਲ ਪਈ ਇੱਧਰ ਬਸ ਇੱਥੇ ਤੇ ਫਿਰ ਵੰਡ ਚੱਲਣਾ ਕਹਾ।
ਤੇ ਉਰੇ ਤੇ ਚਾਰ ਸੁੱਚਾਂ ਇਕੱਠੀਆਂ ਉਰੇ, ਇੱਥੇ ਮੰਡ, ਚੌਂਤਾ, ਰੌਤਾ, ਸਾਰੀਆਂ ਸੁੱਚਾਂ ਉਰੇ ਆ।
ਹਾਂ ਹਾਂ ਇੱਥੇ ਆ ਫਿਰ।
ਆਪਣੇ ਬਿਨਾਂ ਸੁੱਚ ਤੇ ਉੱਧਰ ਬਿਨਾਂ ਆਈ ਜਾਂਦੀ ਆ ਮਨਸੂਬੇ ਤੇ। ਜੇ ਸਾਡੇ ਬੰਦ ਆ ਫਿਰ ਤਾਂ ਸਾਰਾ ਏਰੀਆ ਹੀ ਬੰਦ ਇੱਧਰ ਆਪਣੇ।
ਬਹਿ ਜਾ ਹਵਾ 'ਚ ਬਹਿ ਜਾ, ਹਵਾ 'ਚ ਆ ਜਾ।
ਹੈਂ ਤੂੰ ਬੈਠਾ ਗਿਆ ਹੁਣ ਆਵਾਜ਼ ਸਾਲਾ ਚੀਕੂ ਚੀਕੂ ਕਰੀ ਜਾਂਦਾ ਇਹ। ਹੋ ਆਹਾ ਆਵਾਜ਼ ਬਹੁਤ ਆਉਂਦੀ ਆ ਫਿਰ ਇਹਦੀ ਬੂਟ ਚ।
ਕੌਣ
ਇੱਥੇ ਤਾਂ ਬੈਠ ਤਾਂ ਮੈਂ ਦੇਖਣਾ ਮੱਖ ਤਾਂ ਨਹੀਂ ਬੈਠਾ ਪਿੱਛੇ।
ਚੀਕੂ ਚੀਕੂ
ਨਹੀਂ ਐ ਨਹੀਂ
ਹੈਂ ਕੀ ਹੈ
ਕਖਾਜੀ ਹੋਈ ਉਹ ਨਹੀਂ ਵੱਢ ਕੇ ਲਿਆ, ਕੱਖ ਨਹੀਂ ਵੱਢ ਕੇ ਲੈ ਕੇ ਤੂੰ ਐ ਤੇ ਮੋਟਰਸਾਈਕਲ 'ਤੇ ਕੱਖ ਨਹੀਂ ਵੱਢ ਕੇ ਲੈ ਕੇ ਆਇਆ।
ਹੈਂ
ਹਜੇ ਆਜੋ। ਹਾਂ,
ਫਿਰ ਤਾਂ ਸੋਹਣਾ ਲੋਟ ਆ ਗਿਆ ਜਦ।
ਵਧੀਆ ਲੋਟ ਹੈ।
ਜੇ ਸਾਲਾ ਥੋੜਾ ਜਿਹਾ ਨੇੜੇ ਹੁੰਦਾ ਦੂਏ ਵੀ ਇੱਥੇ ਹੀ ਰੱਖੋ ਜਾਣੇ ਤੇ ਜਿਹੜੇ ਇਹਦੇ ਨਾਲ ਦੇ ਆ, ਇਹਦੇ ਭਾਈ
ਕਿਹੜੇ ਉਹ ਕਿੱਦਾਂ ਰੱਖੂ ਜਾਂਦੇ, ਉਹ ਕਿੱਦਾਂ ਰੱਖੂ
ਹੈ। ਜੇ ਪੈਪ ਥੋੜਾ ਜਿਹਾ ਨੇੜੇ ਹੋ ਜਾਂਦਾ ਕੋਈ,
ਨਾ ਫਿਰ ਉਹ ਜਿਹੜੇ ਪਿੱਛੇ ਰੱਖੇ ਪਰ ਅੰਦਰ ਉਹ ਕਿੱਦਾਂ ਰੱਖੂ ਜਾਂਦੇ ਫਿਰ?
ਹਾਂ
ਉਹ ਉੱਚੇ ਨਹੀਂ ਹੈਗੀਆਂ।
ਉਹ ਫਿਰ
ਨਾ ਨਾ ਟੇਢੇ ਹੋ ਜਾਣੇ ਤੇ ਉਹਨਾਂ ਨੇ ਐ ਖੜੇ ਹੋ ਕੇ
ਆਹ ਥੱਲੇ ਲਟਕ ਜਾਣਾ ਉਹਨਾਂ ਨੇ ਹਨਾ, ਫਿਰ ਥੱਲੇ ਲਟਕ ਜਾਣਾ।
ਹਾਂ ਕੋਲ ਹੋ ਜਾਣਾ ਤੇ ਇਹਨਾਂ ਨੇ।
ਘੁੰਮ ਜਾਣਾ ਤਾਂ ਉਹਨਾਂ ਨੇ ਤਾਂ ਕੋਈ ਚੱਕਰ ਨਹੀਂ, ਪਰ ਥੋੜਾ ਜਿਹਾ ਪੈਪ ਦੂਰ ਹੈ ਨਾ, ਪੈਪਾਂ ਦਾ ਫਰਕ।
ਗੱਲ ਤਾਂ ਠੀਕ ਹੈ, ਪੈ ਫਰਕ ਹੈ। ਪੈ ਦਸ ਫੁੱਟ ਪਰ ਹੈ, ਉਹ ਹੈ ਛੇ ਫੁੱਟ ਪਰ ਹਨਾ,
ਉਹ ਉਹਦੇ ਸੱਤ ਸੱਤ ਸਵਾ ਸੱਤ ਦਾ ਟਰਾਲਾ, ਸਵਾ ਸੱਤ ਦੇ ਉੱਪਰ ਹੀ ਆ ਉਹ।
ਸੱਤ ਕਿ ਛੇ? ਆਹੋ ਫਿਰ ਇਹ ਦਸ ਫੁੱਟ ਪਰ, ਇਹ ਦਸ ਪਰ ਹੈ। ਚਲ ਆ ਵੀ ਲੋਟ ਆ ਗਿਆ ਉਰੇ, ਰੱਖਣਾ ਵੀ ਸਕਾਲਾ ਇੱਧਰ ਦੇ ਅੰਦਰ ਚੜਾਉਣਾ ਔਖਾ ਹੁੰਦਾ ਟੀਨਾਂ 'ਚ, ਉੱਥੇ ਵੀ ਤਾਂ ਚਾਰ ਚੜਨਾ ਨਹੀਂ ਪਏਗਾ।
ਨਾ ਠੀਕ ਹੈ, ਆ ਤਾਂ ਠੀਕ ਹੈ ਪੈਪ ਤਾਂ, ਪੈਪ ਉੱਥੇ ਨਹੀਂ ਤਾਂ ਲੋਟ ਆਉਣਾ, ਉਰੇ ਠੀਕ ਹੈ।
ਇੱਥੇ ਠੀਕ ਹੈ।
ਚੱਲ
ਭਈਆ ਨਹੀਂ ਮਿਲਦਾ ਕੋਈ, ਦੇਖਦਾ ਦਿਹਾੜੀ 'ਤੇ ਰੱਖਦਾ ਯਾਰ।
ਭੇਜ ਦਿੰਦੇ ਆ।
ਹੈਗਾ
ਹੈਗੇ ਆ ਹੈਗੇ ਲਾਏ ਵੀ ਮੈਂ ਦੋ
ਹੈ ਭੇਜ ਦੀ ਇੱਕ ਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ।
ਪਰਸੋਂ ਚੌਥੇ ਤੱਕ ਜਿੱਧਰ ਵਿਹਲੇ ਹੋ ਗਏ।
ਮੈਂ ਤਾਂ ਉਹਨੂੰ ਕਹਿ ਕੇ ਰੱਖਣੀ ਹੈ, ਇੱਕ ਤਾਂ ਸਮਾਨ ਇਕੱਠਾ ਕਰਾਉਣਾ ਮੈਂ ਜਾਣਾ ਜਿੱਦਾਂ ਇੱਕੋ ਬੂਟੇ ਛਕਾ ਦੂੰਗਾ ਜਿੱਥੇ ਟਰੈਕਟਰ
ਇੱਕ ਤਾਂ ਅੱਜ ਭੋਲੂ ਲੈ ਗਿਆ ਤਾਂ ਜੇ ਇੰਨਾ ਪਤਾ ਮੈਂ ਵੀ ਬੂਟੇ ਛੰਗਾ ਕੇ ਛੱਡੂੰਗਾ ਤੇਰੇ ਕਿ ਨਹੀਂ ਹੁਣ।
ਮੈਂ ਬੂਟੇ ਛਕਾਉਣੇ, ਮੈਂ ਵੀ ਉਹ ਵਿੱਗਾ ਜਾ
ਤੇ ਮੈਂ ਆਪਣੇ ਬੂਟਿਆਂ ਦਾ ਨਿਬੇੜਨਾ ਹੁਣ, ਬੂਟੇ ਛੰਗਾਉਣੇ ਆ, ਸਾਫ਼ ਕਰਨੇ ਆ।
ਹੂੰ ਬਾਬੂ ਤੇ ਬਾਅਦ ਮੇਰੇ ਕੋਲ ਭੇਜ ਦੀ,
ਉੱਤੇ ਮੈਂ ਤੇਰੇ ਕਿ ਨਹੀਂ ਭੇਜ ਦੂੰਗਾ ਹੁਣ, ਮੇਰੇ ਕੋਲੇ ਹੀ ਆ ਤੂੰ।
ਮੈਂ ਇਹਨਾਂ ਨੂੰ ਬਾਅਦ ਨੂੰ ਰੌਣੀ ਕਰ ਦਿੰਦਾ। ਠੀਕ ਨਹੀਂ ਗੱਲ?
ਕਿਹੜੇ ਨੂੰ
ਉਹ ਵਿੱਗਾ ਜੀ ਨੂੰ ਰੌਣੀ ਕਰਕੇ ਫਿਰ ਬੀਜ ਦੂੰਗਾ ਜਵੀ ਕਬੀਰ ਦਮਾ ਇਦਾਂ ਹੀ।
ਨਾ ਨਾ ਰੌਣੀ ਕਰਕੇ ਬੀਜ ਗਿੱਲ ਦੇਖ
ਆਹ ਨਾਲੇ ਬੂਟੇ ਗਿੱਲ ਤਾਂ ਹੋਊਗੀ ਬਹੁਤ ਉੱਤੇ,
ਫੇ ਬੀਜ ਦੇ ਜੇ ਗਿੱਲ ਹੈਗੀ ਆ।
ਮੈਂ ਕਾਕੜ ਨਾਲ ਸਾਲਾ ਗਲ ਜੂਗਾ।
ਉਹ ਤਾਂ ਰੂਟਾ ਵਰਗਾ ਅੱਜ ਵਾ ਸਵੇਰੇ, ਸ਼ਾਮ ਨੂੰ ਦੁਬਾਰਾ ਵਾਹ ਦੇ ਉੱਤੇ ਕਿ ਸਿਆਲ ਚ ਨਹੀਂ ਕੱਖ ਹੋਏ ਕਰਦਾ ਇੰਨਾ, ਸਿਆਲ ਚ ਤਾਂ ਕੱਖ ਹੋਣ ਲੱਗ ਜਾਂਦਾ।
ਹਾਂ ਹੂੰ ਹਾਂ ਹਾਂ। ਆਹ।